ਨੀਤੀ ਆਯੋਗ ਦੀ ਬੈਠਕ ਅੱਜ ਹੋਣੀ ਸੀ ਤੇ ਕੁੱਲ ਮਿਲਾ ਕੇ ਉਹ ਬੈਠਕ ਹੋ ਵੀ ਚੁੱਕੀ ਹੈ। ਕਾਰਨ ਇਹ ਸੀਗੇ ਕਿ ਬਜਟ ਨੂੰ ਲੈ ਕੇ ਘਮਾਸਾਨ ਮਚਿਆ ਕਿ ਬਜਟ ਸਾਨੂੰ ਰਾਸ ਨਹੀਂ ਆਇਆ। ਕਈ ਸੂਬਿਆਂ ਨੇ ਇਹਦਾ ਇੱਕ ਤਰੀਕੇ ਦੇ ਨਾਲ ਬਾਈਕਾਟ ਕਰ ਦਿੱਤਾ, ਇਸ ਬਜਟ ਨੂੰ ਨਕਾਰ ਦਿੱਤਾ। ਇਲਜ਼ਾਮ ਇਹ ਲੱਗੇ ਨੇ ਕਿ ਦੋ ਸੂਬਿਆਂ ਨੂੰ ਹੀ ਤਰਜੀਹ ਦਿੱਤੀ ਗਈ ਹੈ, ਇੱਕ ਤਾਂ ਜਿੱਥੋਂ ਦੀ ਟੀਡੀਪੀ ਪਾਰਟੀ ਹੈ ਤੇ ਦੂਜੇ ਪਾਸੇ ਬਿਹਾਰ ਵਾਲੇ ਨਿਤਿਸ਼ ਕੁਮਾਰ ਹੋਰਾਂ ਵਾਲੀ ਪਾਰਟੀ। ਉਹਨਾਂ ਦੋਵਾਂ ਸੂਬਿਆਂ ਨੂੰ ਤਰਜੀਹ ਦਿੱਤੀ ਗਈ ਹੈ। ਇਹ ਮੁੱਦਾ ਵੈਸੇ ਬਣਨਾ ਨਹੀਂ ਸੀ ਜਿੰਨਾ ਕਿ ਹਾਵੀ ਹੋ ਗਿਆ ਹੈ, ਕਿਉਂਕਿ Amritpal Singh ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਮੈਂਬਰ ਪਾਰਲੀਮੈਂਟ ਖਡੂਰ ਸਾਹਿਬ ਤੋਂ ਬਣ ਚੁੱਕੇ ਨੇ। Charanjit Singh Channi ਦੇ ਉਹਨਾਂ ਦੀ ਸਪੋਰਟ ਕਰਨ ਦੇ, ਉਹਨਾਂ ਬਾਰੇ ਇਨਸਾਫ ਮੰਗਣ ਦੇ ਕਈ ਸੰਦਰਭ ਨੇ। ਇੱਕ ਤਾਂ ਇਹ ਕਿ ਪੰਜਾਬ ਦੇ ਐਮਪੀ ਨੇ ਤਾਂ ਉਹ ਆਪਣੇ ਕੁਲੀਗ ਦੇ ਤੌਰ ਦੇ ਉੱਤੇ ਉਹਨਾਂ ਨੇ ਉੱਥੇ ਮੁੱਦਾ ਚੁੱਕ ਲਿਆ ਵੀ ਭਾਈ Amritpal Singh ਨੂੰ ਵੀ ਇਸ ਸਦਨ ਦੇ ਵਿੱਚ ਹੋਣਾ ਚਾਹੀਦਾ ਹੈ, ਉਹਦੇ ਤੇ ਲੱਗਿਆ ਐਨਐਸਏ ਸਹੀ ਨਹੀਂ ਹੈ। Sarabjeet Singh Khalsa ਵੀ ਕਾਫੀ ਚਰਚਿਤ ਚਿਹਰਾ ਨੇ, ਪਰ ਉਮੀਦ ਜਿਹੜੇ ਲੋਕਾਂ ਨੂੰ ਸੀ, ਜਿਨ੍ਹਾਂ ਨੇ ਵੋਟਾਂ ਪਾਈਆਂ, ਉਹਨਾਂ ਨੂੰ ਸੀ ਕਿ ਜਿੱਤਣਗੇ, ਪਰ ਦੂਜੀਆਂ ਧਿਰਾਂ ਨੂੰ ਇਹ ਸੀਗਾ ਕਿ ਭਾਈ ਜਿਹੜਾ Sarabjeet Singh Khalsa ਨੇ ਉਹਨਾਂ ਦਾ ਕੋਈ ਜ਼ਿਆਦਾ ਵੋਟ ਬੈਂਕ ਨਹੀਂ ਹੈਗਾ, ਇਸ ਕਰਕੇ ਸ਼ਾਇਦ ਉਹ ਨਾ ਜਿੱਤ ਸਕਣ, ਪਰ ਜਿੱਤ ਗਏ। ਤੇ ਹੁਣ ਜਦੋਂ ਦੇ ਉਹ ਜਿੱਤੇ ਨੇ, ਸਹੁੰ ਚੁੱਕ ਸਮਾਗਮ ਤੋਂ ਬਾਅਦ ਤੋਂ ਲੈ ਕੇ ਹੁਣ ਤੱਕ ਭਾਈ Amritpal Singh ਦੇ ਪਿਤਾ ਤਰਸੇਮ ਸਿੰਘ ਤੇ Sarabjeet Singh Khalsa ਇਕੱਠੇ ਕਈ ਥਾਵਾਂ ਦੇ ਉੱਤੇ ਦੇਖੇ ਗਏ ਨੇ, ਕਈ ਸਮਾਗਮਾਂ ਦੇ ਵਿੱਚ ਵੀ ਉਹ ਜਾਂਦੇ ਨਜ਼ਰ ਆਏ ਨੇ, ਬਿਆਨ ਵੀ ਇਕੱਠੇ ਹੀ ਜਾਰੀ ਕਰਦੇ ਨੇ। ਜਿਹੜੀ ਨਹਿਰ ਬਣ ਰਹੀ ਹੈ, ਮਾਲਵਾ ਨਹਿਰ ਇਹਨੂੰ ਨਾਮ ਦਿੱਤਾ ਗਿਆ ਹੈ, ਤੇ ਮਾਲਵੇ ਦਾ ਬਹੁਤ ਵੱਡਾ ਇਹਨੇ ਜਿਹੜਾ ਸੈਗਮੈਂਟ ਆ ਉਹਨੂੰ ਪੂਰਾ ਕਰਨਾ ਹੈ। ਤੇ ਕਿਹਾ ਇਹ ਜਾ ਰਿਹਾ ਹੈ ਕਿ 150 ਕਿਲੋਮੀਟਰ ਲੰਮੀ ਇਹ ਨਹਿਰ ਹੋਊਗੀ, ਵੜਿੰਗਖੇੜਾ ਪਿੰਡ ਤੱਕ ਇਹ ਨਹਿਰ ਜਾਇਆ ਕਰੂਗੀ ਤੇ 2 ਲੱਖ ਏਕੜ ਜ਼ਮੀਨ ਦੀ ਖੇਤਾਂ ਦੀ ਸਿੰਚਾਈ ਇਸ ਨਹਿਰ ਦੇ ਨਾਲ ਹੋਣੀ ਹੈ। ਕਹਿੰਦੇ ਪਿਛਲੇ ਕਈ ਸਾਲਾਂ ਤੋਂ ਕਿਸੇ ਨੇ ਵੀ ਨਹਿਰ ਬਣਾਉਣ ਬਾਰੇ ਨਹੀਂ ਸੋਚਿਆ। ਪੰਜਾਬ ਦਾ ਪਾਣੀ ਬਚਾਉਣ ਦੀਆਂ ਗੱਲਾਂ ਕਰਦੇ ਨੇ, ਪਰ ਬਚਾਉਣਾ ਕਿਵੇਂ ਇਹਦੇ ਵੱਲ ਕੋਈ ਨਹੀਂ ਆਇਆ। ਜ਼ਮੀਨ ਨੂੰ ਲੈ ਕੇ ਲੰਮੇ ਸਮੇਂ ਤੋਂ ਵਿਵਾਦ ਚੱਲ ਰਿਹਾ ਸੀ। ਜ਼ਮੀਨ ਹੈਗੀ ਆ ਵਕਫ ਬੋਰਡ ਦੀ ਤੇ ਪਿਛਲੇ ਕਈ ਸਾਲਾਂ ਤੋਂ ਇਹਦੇ ਉੱਤੇ ਟਰੱਕ ਯੂਨੀਅਨ ਕਾਬਜ਼ ਹੈ, ਤੇ 5-7 ਦਿਨ ਪਹਿਲਾਂ ਪ੍ਰਸ਼ਾਸਨ ਨੇ ਆ ਕੇ ਟਰੱਕ ਯੂਨੀਅਨ ਦਾ ਕਬਜ਼ਾ ਇਹਦੇ ਤੋਂ ਹਟਵਾਤਾ ਸੀਗਾ, ਤੇ ਜਿਸ ਤੋਂ ਬਾਅਦ ਦੇ ਵਿੱਚ ਉਹ ਦੁਬਾਰਾ ਫਿਰ ਟਰੱਕ ਯੂਨੀਅਨ ਵਾਲੇ ਉਹਦੇ ਉੱਤੇ ਕਬਜ਼ਾ ਕਰਨ ਲਈ ਆ ਗਏ। ਤੇ ਇਹ ਜਦੋਂ ਵਿਵਾਦ ਜ਼ਿਆਦਾ ਭਖ ਗਿਆ ਤਾਂ ਉੱਥੋਂ ਦੇ ਇੱਕ ਵਿਨੋਦ ਭਿਆਨਾ ਐਮਐਲਏ ਨੇ, ਬੀਜੇਪੀ ਦੇ ਐਮਐਲਏ ਨੇ, ਉਹ ਵਿੱਚ ਵਿਵਾਦ ਦੇ ਆਏ ਵੀ ਚਲੋ ਆਪਾਂ ਸੌਰਟ ਆਊਟ ਕਰ ਆਈਏ ਸਾਰਾ ਮਾਮਲਾ। ਤਾਂ ਜਿਹੜੇ ਬਦਮਾਸ਼ ਜਾਂ ਜਿਨ੍ਹਾਂ ਨੂੰ ਕਹਿੰਦੇ ਵੀ ਕਬਜ਼ਾ ਕਰਨ ਆਏ ਸੀ ਜਾਂ ਕਬਜ਼ਾ ਰਖਵਾਉਣਾ ਚਾਹੁੰਦੇ ਸੀਗੇ, ਉਹਨਾਂ ਨੇ ਪਿਸਟਲ ਤਾਨ ਦਿੱਤੀ ਸਿੱਧੀ ਐਮਐਲਏ ਦੇ ਉੱਤੇ। ਪੰਜਾਬੀ ਕਹਿੰਦੇ ਹੁੰਦੇ ਨਾ ਕਿ ਜਿੱਥੇ ਵੀ ਜਾਂਦੇ ਨੇ ਮੱਲਾਂ ਮਾਰਦੇ ਨੇ, ਦੇਸ਼ ਦਾ ਨਾਮ ਰੌਸ਼ਨ ਕਰਦੇ ਨੇ, ਪਰ ਇਹ ਪੰਜਾਬੀ ਅਜਿਹੇ ਵੀ ਨੇ ਜਿਹੜੇ ਦੇਸ਼ ਦਾ ਨਾਮ ਬਦਨਾਮ ਕਰ ਦਿੰਦੇ ਨੇ। ਅੱਛਾ, ਉਮਰਾਂ ਇਹਨਾਂ ਦੀਆਂ ਜਿਹੜੀਆਂ ਨੇ ਬਹੁਤ ਘੱਟ ਨੇ। ਸ਼ਾਇਦ ਮਾਂ-ਬਾਪ ਨੇ ਪਤਾ ਨਹੀਂ ਕਿੰਨੀ ਕੁ ਮਿਹਨਤ ਦੇ ਨਾਲ ਸਾਰੀ ਪੂੰਜੀ ਲਾ ਕੇ ਇਹਨਾਂ ਨੂੰ ਵਿਦੇਸ਼ ਭੇਜਿਆ ਹੋਣਾ ਤੇ ਉੱਥੇ ਜਾ ਕੇ ਇਹ ਕੰਮ ਗਲਤ ਕਰਨ ਲੱਗ ਪਏ, ਯਾਨੀ ਕਿ ਫਿਰੌਤੀਆਂ ਮੰਗਣ ਲੱਗ ਪਏ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਧਰਮਿੰਦਰ ਸਿੰਘ ਸੰਧੂ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸੰਧੂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ।
ਮਿਹਰਬਾਨੀ ਬਲਵਿੰਦਰ ਜੀ।
ਸੋ ਸੰਧੂ ਸਾਹਿਬ, ਅੱਜ ਨੀਤੀ ਆਯੋਗ ਦੀ ਮੀਟਿੰਗ ਹੋਈ ਹੈ ਤੇ ਜਿਹਦੇ ਚੱਲਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋ ਗਏ, ਆਮ ਆਦਮੀ ਪਾਰਟੀ ਦਾ ਕੋਈ ਲੀਡਰ ਉੱਥੇ ਨੀਤੀ ਦੇ ਵਿੱਚ ਨਹੀਂ ਗਿਆ ਜੀ।
ਬਿਲਕੁਲ ਬਲਵਿੰਦਰ, ਨੀਤੀ ਆਯੋਗ ਦੀ ਬੈਠਕ ਅੱਜ ਹੋਣੀ ਸੀ ਤੇ ਕੁੱਲ ਮਿਲਾ ਕੇ ਉਹ ਬੈਠਕ ਹੋ ਵੀ ਚੁੱਕੀ ਹੈ। ਕਾਰਨ ਇਹ ਸੀਗੇ ਕਿ ਬਜਟ ਨੂੰ ਲੈ ਕੇ ਘਮਾਸਾਨ ਮਚਿਆ ਕਿ ਬਜਟ ਸਾਨੂੰ ਰਾਸ ਨਹੀਂ ਆਇਆ। ਕਈ ਸੂਬਿਆਂ ਨੇ ਇਹਦਾ ਇੱਕ ਤਰੀਕੇ ਦੇ ਨਾਲ ਬਾਈਕਾਟ ਕਰ ਦਿੱਤਾ, ਇਸ ਬਜਟ ਨੂੰ ਨਕਾਰ ਦਿੱਤਾ। ਇਲਜ਼ਾਮ ਇਹ ਲੱਗੇ ਨੇ ਕਿ ਦੋ ਸੂਬਿਆਂ ਨੂੰ ਹੀ ਤਰਜੀਹ ਦਿੱਤੀ ਗਈ ਹੈ, ਇੱਕ ਤਾਂ ਜਿੱਥੋਂ ਦੀ ਟੀਡੀਪੀ ਪਾਰਟੀ ਹੈ ਤੇ ਦੂਜੇ ਪਾਸੇ ਬਿਹਾਰ ਵਾਲੇ ਨਿਤਿਸ਼ ਕੁਮਾਰ ਹੋਰਾਂ ਵਾਲੀ ਪਾਰਟੀ। ਉਹਨਾਂ ਦੋਵਾਂ ਸੂਬਿਆਂ ਨੂੰ ਤਰਜੀਹ ਦਿੱਤੀ ਗਈ ਹੈ। ਹਜ਼ਾਰਾਂ ਕਰੋੜਾਂ ਦੇ ਉਹਨਾਂ ਨੂੰ ਗੱਫੇ ਦੇ ਦਿੱਤੇ ਗਏ ਨੇ ਤੇ ਬਾਕੀ ਸੂਬਿਆਂ ਨੂੰ ਛੱਡ ਦਿੱਤਾ ਗਿਆ। ਪੰਜਾਬ ਦਾ ਤਾਂ ਕਹਿੰਦੇ ਜ਼ਿਕਰ ਵੀ ਨਹੀਂ ਆਇਆ ਬਜਟ ਦੇ ਵਿੱਚ ਕਿ ਪੰਜਾਬ ਨੂੰ ਕੁਝ ਮਿਲਣਾ ਚਾਹੀਦਾ ਹੈ। ਤੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਇਸ ਮੀਟਿੰਗ ਦੇ ਵਿੱਚ ਜਾਣ ਦਾ ਬਾਈਕਾਟ ਕੀਤਾ ਸੀਗਾ ਤੇ ਖਾਸ ਤੌਰ ਦੇ ਉੱਤੇ ਇੰਡੀਆ ਗੱਠਜੋੜ ਦਾ ਜਿਹੜੀਆਂ ਧਿਰਾਂ ਹਿੱਸਾ ਨੇ, ਜਿਨ੍ਹਾਂ ਦੀਆਂ ਵੱਖ-ਵੱਖ ਸੂਬਿਆਂ ਦੇ ਵਿੱਚ ਸਰਕਾਰਾਂ ਨੇ, ਉਹਨਾਂ ਨੇ ਵੀ ਬਾਈਕਾਟ ਕੀਤਾ ਸੀ ਕਿ ਅਸੀਂ ਨੀਤੀ ਆਯੋਗ ਦੀ ਬੈਠਕ ਦੇ ਵਿੱਚ ਨਹੀਂ ਜਾਣਾ। ਜਦੋਂ ਬਜਟ ਦੇ ਵਿੱਚ ਸਾਡੇ ਵਾਸਤੇ ਕੁਝ ਨਹੀਂ, ਜਦੋਂ ਸਾਡੇ ਬਾਰੇ ਕੁਝ ਸੋਚਿਆ ਨਹੀਂ ਜਾਂਦਾ, ਸਾਡੇ ਨਾਲ ਵਿਤਕਰਾ ਕੀਤਾ ਜਾਂਦਾ, ਤਾਂ ਅਸੀਂ ਨੀਤੀ ਆਯੋਗ ਦੀ ਬੈਠਕ ਦੇ ਵਿੱਚ ਜਾ ਕੇ ਕੀ ਮੰਗ ਕਰਾਂਗੇ? ਇੱਕ ਡੰਮੀ ਬਣ ਕੇ ਜਾਂ ਬੈਠ ਕੇ ਮੁੜਨ ਨਾਲੋਂ ਤਾਂ ਜਾਣਾ ਹੀ ਜਿਹੜਾ ਆਪਾਂ ਕੈਂਸਲ ਕਰ ਦਿੰਦੇ ਹਾਂ। ਇੰਡੀਆ ਗੱਠਜੋੜ ਦੇ ਤਹਿਤ ਇਹ ਸਾਰਾ ਫੈਸਲਾ ਲਿਆ ਗਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਤੇ ਇਸ ਤੋਂ ਇਲਾਵਾ ਹੋਰ ਅਧਿਕਾਰੀਆਂ ਨੇ, ਮੰਤਰੀਆਂ ਨੇ ਉਹਦੇ ਵਿੱਚ ਜਾਣਾ ਸੀ, ਉਹ ਨਹੀਂ ਗਏ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਬੰਦ ਨੇ, ਇਸ ਕਰਕੇ ਉਹ ਵੀ ਨਹੀਂ ਗਏ। ਤੇ ਇਸ ਤੋਂ ਇਲਾਵਾ 5-6 ਸੂਬੇ ਹੋਰ ਨੇ ਜਿਨ੍ਹਾਂ ਨੇ ਇਸ ਮੀਟਿੰਗ ਦਾ ਬਾਈਕਾਟ ਕੀਤਾ, ਜਿਹਦੇ ਵਿੱਚ ਕਰਨਾਟਕਾ ਵੀ ਹੈ, ਕੇਰਲ ਵੀ ਹੈ, ਹਿਮਾਚਲ ਪ੍ਰਦੇਸ਼ ਵੀ ਹੈ, ਜਿਨ੍ਹਾਂ ਨੇ ਇਸ ਮੀਟਿੰਗ ਦਾ ਬਾਈਕਾਟ ਕੀਤਾ ਹੈ। ਤੇਲੰਗਾਨਾ ਵੀ ਇਸ ਮੀਟਿੰਗ ਦੇ ਵਿੱਚ ਨਹੀਂ ਗਿਆ। ਤੇ ਦੂਜੇ ਪਾਸੇ ਮਮਤਾ ਬੈਨਰਜੀ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਹੈ, ਤਾਂ ਉਹਨੇ ਕਿਹਾ ਸੀਗਾ ਕਿ ਮੈਂ ਮੀਟਿੰਗ ਦੇ ਵਿੱਚ ਜਾਵਾਂਗੀ। ਹਾਲਾਂਕਿ ਇੱਕ ਤਰੀਕੇ ਦੇ ਨਾਲ ਉਹ ਇੰਡੀਆ ਗੱਠਜੋੜ ਦਾ ਹਿੱਸਾ ਹੈ, ਇੰਡੀਆ ਗੱਠਜੋੜ ਦੇ ਵਿੱਚ ਉਹਦਾ ਸਹਿਯੋਗ ਹੈ, ਵਿਰੋਧੀ ਧਿਰ ਦੇ ਵਿੱਚ ਸ਼ਾਮਲ ਹੈ ਇੰਡੀਆ ਗੱਠਜੋੜ ਦੇ ਜਿਹੜੀ ਇਹਨਾਂ ਦੀ ਪਾਰਟੀ ਹੈ। ਤਾਂ ਇਹ ਫੈਸਲਾ ਲਿਆ ਗਿਆ ਸੀਗਾ ਕਿ ਮੈਂ ਜਾਊਂ। ਉਹਨਾਂ ਨੇ ਵੀ ਕਹਿ ਦਿੱਤਾ ਸੀਗਾ ਜਿਹੜੇ ਹੇਮੰਤ ਸੋਰੇਨ ਨੇ ਝਾਰਖੰਡ ਦੇ ਮੁੱਖ ਮੰਤਰੀ, ਉਹ ਵੀ ਆਉਣਗੇ, ਪਰ ਉਹ ਨਹੀਂ ਪਹੁੰਚੇ। ਮਮਤਾ ਬੈਨਰਜੀ ਪਹੁੰਚੀ। ਮਮਤਾ ਬੈਨਰਜੀ ਵਿੱਚ ਵਿਚਾਲੇ ਮੀਟਿੰਗ ਛੱਡ ਕੇ ਵਾਪਸ ਆ ਗਈ ਤੇ ਬਾਹਰ ਆ ਕੇ ਗੰਭੀਰ ਇਲਜ਼ਾਮ ਲਗਾ ਦਿੱਤੇ ਕਿ ਬਾਕੀ ਮੰਤਰੀਆਂ ਨੂੰ, ਬਾਕੀ ਜਿਹੜੇ ਸੀਐਮ ਨੇ ਉਹਨਾਂ ਨੂੰ 15 ਤੋਂ 20 ਮਿੰਟ ਸਮਾਂ ਦਿੱਤਾ ਜਾ ਰਿਹਾ ਬੋਲਣ ਦਾ, ਮੈਨੂੰ ਸਿਰਫ 5 ਮਿੰਟ ਦਿੱਤੇ ਗਏ ਨੇ। ਤੇ ਜਦੋਂ ਮੈਂ ਫੰਡਾਂ ਦੀ ਗੱਲ ਕੀਤੀ ਕਿ ਪੱਛਮੀ ਬੰਗਾਲ ਨੂੰ ਸਾਨੂੰ ਫੰਡ ਚਾਹੀਦੇ ਨੇ, ਤਾਂ ਉਦੋਂ ਮੇਰਾ ਮਾਈਕ ਬੰਦ ਕਰ ਦਿੱਤਾ ਗਿਆ। ਹਾਲਾਂਕਿ ਕੇਂਦਰ ਦਾ ਬਿਆਨ ਇਹਦੇ ਉੱਤੇ ਆਇਆ ਹੈ ਕਿ ਮਾਈਕ ਬੰਦ ਨਹੀਂ ਕੀਤਾ ਗਿਆ। ਇਹ ਸਰਾਸਰ ਗਲਤ ਇਲਜ਼ਾਮ ਮਮਤਾ ਬੈਨਰਜੀ ਵੱਲੋਂ ਕੇਂਦਰ ਸਰਕਾਰ ਦੇ ਉੱਤੇ ਲਗਾਏ ਜਾ ਰਹੇ ਨੇ। ਲੰਚ ਟਾਈਮ ਤੋਂ ਬਾਅਦ ਦੇ ਵਿੱਚ ਅਲਫਾਬੈਟਿਕਲੀ ਉਹਦਾ ਨਾਮ ਆਇਆ ਸੀਗਾ ਮਮਤਾ ਬੈਨਰਜੀ ਦਾ, ਤਾਂ ਉਹਨਾਂ ਨੂੰ ਬੋਲਣ ਲਈ ਮੌਕਾ ਦਿੱਤਾ ਗਿਆ ਸੀ। ਬਾਕੀਆਂ ਨੂੰ ਵੀ ਓਨਾ ਹੀ ਮੌਕਾ ਦਿੱਤਾ ਗਿਆ ਹੈ। ਇਹਨਾਂ ਨੂੰ ਉਹ ਕਹਿੰਦੇ ਨੇ ਵੀ ਬੇਬੁਨਿਆਦ ਨੇ ਸਾਡੇ ਤੇ ਜਿਹੜੇ ਇਲਜ਼ਾਮ ਲੱਗੇ ਹੋਏ ਨੇ।
ਜਦ ਕਿ ਇਹਦੇ ਨਾਲ ਜੁੜੀ ਹੋਈ ਇੱਕ ਹੋਰ ਖਬਰ ਹੈ, ਉਹ ਇਹ ਹੈ ਕਿ ਨਿਤਿਸ਼ ਕੁਮਾਰ ਬਿਹਾਰ ਦੇ ਮੁੱਖ ਮੰਤਰੀ ਨੇ, ਉਹ ਨਹੀਂ ਪਹੁੰਚੇ ਮੀਟਿੰਗ ਦੇ ਵਿੱਚ। ਸ਼ਾਇਦ ਕਹਿੰਦੇ ਕੋਈ ਨਾਰਾਜ਼ਗੀ ਹੋ ਗਈ ਹੈ, ਕਾਰਨ ਸਾਹਮਣੇ ਨਹੀਂ ਆਇਆ। ਹਾਲਾਂਕਿ ਬਿਹਾਰ ਨੂੰ ਬਜਟ ਦੇ ਵਿੱਚ ਕਾਫੀ ਗੱਫੇ ਦਿੱਤੇ ਗਏ ਨੇ, ਸੜਕੀ ਆਵਾਜਾਈ ਵਾਸਤੇ, ਹੋਰਨਾਂ ਕੰਮਾਂ ਵਾਸਤੇ, ਇੱਕ ਬੋਧ ਕੰਪਲੈਕਸ ਬਣਨਾ, ਉਹਦੇ ਵਾਸਤੇ ਵੀ ਫੰਡ ਜਾਰੀ ਕੀਤੇ ਗਏ ਨੇ। ਤਾਂ ਉਹ ਵੀ ਇਸ ਮੀਟਿੰਗ ਦੇ ਵਿੱਚ ਨਹੀਂ ਆਏ। ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਜਾਂ ਅਧਿਕਾਰਤ ਤੌਰ ਦੇ ਉੱਤੇ ਕੋਈ ਨਿਤਿਸ਼ ਕੁਮਾਰ ਦਾ ਬਿਆਨ ਸਾਹਮਣੇ ਨਹੀਂ ਆਇਆ। ਤਾਂ ਉਹਨਾਂ ਦੇ ਜਿਹੜੇ ਦੋ ਡਿਪਟੀ ਸੀਐਮ ਨੇ, ਉਹ ਜ਼ਰੂਰ ਇਸ ਮੀਟਿੰਗ ਦੇ ਵਿੱਚ ਪਹੁੰਚੇ ਨੇ, ਪਰ ਨਿਤਿਸ਼ ਕੁਮਾਰ ਗੈਰ ਹਾਜ਼ਰ ਰਹੇ। ਤਾਂ ਉਹ ਵੀ ਸਵਾਲ ਖੜੇ ਹੋਏ ਨੇ ਕਿ ਸ਼ਾਇਦ ਅੰਦਰ ਖਾਤੇ ਕੋਈ ਹੋਰ ਖਿਚੜੀ ਤਾਂ ਨਹੀਂ ਪੱਕ ਰਹੀ, ਕਿਉਂਕਿ ਯੂਪੀ ਦੇ ਵਿੱਚ ਵੀ ਕਾਫੀ ਕੁਝ ਦੇਖਣ ਨੂੰ ਮਿਲ ਰਿਹਾ। ਯੂਪੀ ਦੇ ਵੀ ਜਿਹੜੇ ਮੰਤਰੀ ਨੇ, ਮੁੱਖ ਮੰਤਰੀ ਆ, ਉਹ ਸਾਰੇ ਦਿੱਲੀ ਦੇ ਵਿੱਚ ਇੱਕ ਬੈਠਕ ਦਾ ਹਿੱਸਾ ਬਣੇ ਹੋਏ ਨੇ, ਵੱਖਰੀ ਬੈਠਕ ਚੱਲ ਰਹੀ ਹੈ ਉਹਨਾਂ ਦੀ। ਤਾਂ ਕੋਈ ਫੇਰ ਬਦਲ ਯੂਪੀ ਦੇ ਵਿੱਚ ਵੀ ਹੋ ਸਕਦਾ ਹੈ। ਤਾਂ ਦੂਜੇ ਪਾਸੇ ਰਵਨੀਤ ਸਿੰਘ ਬਿੱਟੂ ਹੋਰਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਮੀਟਿੰਗ ਦੇ ਵਿੱਚ ਨਾ ਜਾਣ ਦੇ ਉੱਤੇ ਨਿਸ਼ਾਨਾ ਸਾਧਿਆ ਹੈ। ਕਹਿੰਦੇ ਕਿ ਸਾਡੇ ਸੀਐਮ ਸਾਹਿਬ, ਯਾਨੀ ਪੰਜਾਬ ਵਾਲੇ ਮੁੱਖ ਮੰਤਰੀ ਭਗਵੰਤ ਮਾਨ, ਪੀਐਮ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਜਿਹੜੇ ਐਫਐਮ ਨੇ, ਫਾਈਨਾਂਸ ਮਿਨਿਸਟਰ ਨੇ, ਕੇਂਦਰੀ ਵਿੱਤ ਮੰਤਰੀ ਨੇ ਸੀਤਾ ਰਮਨ, ਉਹਨਾਂ ਦੇ ਨਾਲ ਮੁਖਾਤਿਬ ਨਹੀਂ ਹੋ ਸਕਦੇ, ਉਹਨਾਂ ਨੂੰ ਫੇਸ ਹੀ ਨਹੀਂ ਕਰ ਸਕਦੇ, ਇਸ ਕਰਕੇ ਉਹ ਨਹੀਂ ਗਏ। ਕਹਿੰਦੇ ਉਹ ਇੰਡੀਆ ਗੱਠਜੋੜ ਦੇ ਨਾਲ ਰਲ ਕੇ ਆਪਣਾ ਨੁਕਸਾਨ ਕਰ ਸਕਦੇ ਨੇ ਤੇ ਪੰਜਾਬ ਦਾ ਵੱਡਾ ਨੁਕਸਾਨ ਹੋ ਸਕਦਾ ਹੈ। ਕੁੱਲ ਮਿਲਾ ਕੇ ਨੀਤੀ ਆਯੋਗ ਦੀ ਬੈਠਕ ਦਾ ਹੁਣ ਬਾਈਕਾਟ ਬਾਕੀ ਧਿਰਾਂ ਨੇ ਕਰ ਦਿੱਤਾ ਹੈ ਤੇ ਜਿਹੜੀਆਂ ਉਹਦੇ ਵਿੱਚ ਵਿਚਾਰਾਂ ਕੀਤੀਆਂ ਗਈਆਂ ਨੇ, ਕਿਹੜੇ ਸੂਬੇ ਪਹੁੰਚੇ ਨੇ, ਜਿਹੜੇ ਸੂਬੇ ਪਹੁੰਚੇ ਨੇ ਉਹਨਾਂ ਨੂੰ ਕਿੰਨੀ ਕੁ ਰਾਹਤ ਮਿਲਦੀ ਹੈ, ਕੀ ਉਹਨਾਂ ਨੂੰ ਰਾਹਤ ਪੈਕੇਜ ਦਿੱਤੇ ਜਾਂਦੇ ਨੇ, ਵਿਕਾਸ ਕਾਰਜਾਂ ਵਾਸਤੇ ਫੰਡ ਦਿੱਤੇ ਜਾਂਦੇ ਨੇ, ਆਉਣ ਵਾਲਾ ਸਮਾਂ ਦੱਸੇਗਾ। ਪਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਨੀਤੀ ਆਯੋਗ ਦੀ ਬੈਠਕ ਦੇ ਵਿੱਚ ਇਹ ਜ਼ਰੂਰ ਕਿਹਾ ਹੈ ਕਿ ਸਾਰੇ ਸੂਬਿਆਂ ਨੂੰ ਰਲ ਕੇ ਚੱਲਣਾ ਚਾਹੀਦਾ। ਵਿਕਸਿਤ ਭਾਰਤ ਦਾ ਜਿਹੜਾ ਅਸੀਂ ਸੰਕਲਪ ਲੈ ਕੇ ਚੱਲੇ ਹੋਏ ਆ, ਉਹ ਤਾਂ ਹੀ ਪੂਰਾ ਹੋਵੇਗਾ ਜਦੋਂ ਸੂਬੇ ਇਕੱਠੇ ਹੋ ਕੇ ਚੱਲਣਗੇ।
ਜੀ। ਸੋ ਸੰਧੂ ਸਾਹਿਬ, ਜਿੱਦਾਂ ਤੁਸੀਂ ਰਵਨੀਤ ਬਿੱਟੂ ਦੀ ਗੱਲ ਕੀਤੀ ਹੈ, ਆਪਾਂ ਦੇਖਿਆ ਲੋਕ ਸਭਾ ਦੇ ਵਿੱਚ Charanjit Singh Channi ਵੱਲੋਂ ਕੇਂਦਰ ਸਰਕਾਰ ਨੂੰ ਲਗਾਤਾਰ ਘੇਰਿਆ ਗਿਆ। ਕਾਫੀ ਮੁੱਦੇ ਪੰਜਾਬ ਦੇ ਉਹਨਾਂ ਚੱਕੇ, ਜਿਹਦੇ ਵਿੱਚੋਂ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਹਾਲਾਂਕਿ ਉਹਨਾਂ ਦੀ ਆਪਣੀ ਪਾਰਟੀ ਦੇ ਲੀਡਰ ਵੀ ਸਾਥ ਛੱਡਦੇ ਹੋਏ ਨਜ਼ਰ ਆਏ। ਉੱਥੇ ਹੀ ਹੁਣ ਰਵਨੀਤ ਬਿੱਟੂ ਵੱਲੋਂ ਕਿਹਾ ਗਿਆ ਕਿ ਇਹ ਮਾਫੀ ਮੰਗਣ ਅੰਮ੍ਰਿਤਪਾਲ ਨੂੰ ਲੈ ਕੇ। ਜੀ
ਬਿਲਕੁਲ ਬਲਵਿੰਦਰ, ਇਹ ਤਾਂ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਮੁੱਦਾ ਹੈ। ਇਹ ਮੁੱਦਾ ਵੈਸੇ ਬਣਨਾ ਨਹੀਂ ਸੀ ਜਿੰਨਾ ਕਿ ਹਾਵੀ ਹੋ ਗਿਆ ਹੈ, ਕਿਉਂਕਿ Amritpal Singh ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਮੈਂਬਰ ਪਾਰਲੀਮੈਂਟ ਖਡੂਰ ਸਾਹਿਬ ਤੋਂ ਬਣ ਚੁੱਕੇ ਨੇ। Charanjit Singh Channi ਦੇ ਉਹਨਾਂ ਦੀ ਸਪੋਰਟ ਕਰਨ ਦੇ, ਉਹਨਾਂ ਬਾਰੇ ਇਨਸਾਫ ਮੰਗਣ ਦੇ ਕਈ ਸੰਦਰਭ ਨੇ। ਇੱਕ ਤਾਂ ਇਹ ਕਿ ਪੰਜਾਬ ਦੇ ਐਮਪੀ ਨੇ, ਤਾਂ ਉਹ ਆਪਣੇ ਕੁਲੀਗ ਦੇ ਤੌਰ ਦੇ ਉੱਤੇ ਉਹਨਾਂ ਨੇ ਉੱਥੇ ਮੁੱਦਾ ਚੁੱਕ ਲਿਆ ਵੀ ਭਾਈ Amritpal Singh ਨੂੰ ਵੀ ਇਸ ਸਦਨ ਦੇ ਵਿੱਚ ਹੋਣਾ ਚਾਹੀਦਾ ਹੈ, ਉਹਦੇ ਤੇ ਲੱਗਿਆ ਐਨਐਸਏ ਸਹੀ ਨਹੀਂ ਹੈ। ਦੂਜੇ ਪਾਸੇ ਲੋਕਾਂ ਦੀ ਗੱਲ ਦੇਖੀ ਜਾਵੇ ਤਾਂ ਖਡੂਰ ਸਾਹਿਬ ਦੇ ਲੱਖਾਂ ਲੋਕਾਂ ਨੇ ਭਾਈ Amritpal Singh ਨੂੰ ਵੋਟਾਂ ਪਾਈਆਂ ਨੇ। ਉਹ ਇਸ ਕਰਕੇ ਵੋਟਾਂ ਪਾਈਆਂ ਨੇ ਕਿ ਅਸੀਂ ਜਿਹੜਾ ਨੁਮਾਇੰਦਾ ਚੁਣਿਆ ਹੈ ਉਹ ਸੰਸਦ ਦੇ ਵਿੱਚ ਸਾਡੀ ਗੱਲ ਰੱਖੇਗਾ, ਵਿਕਾਸ ਕਾਰਜਾਂ ਵਾਸਤੇ ਫੰਡ ਲੈ ਕੇ ਆਏਗਾ। ਤੇ ਜੇ ਉਹਨਾਂ ਦਾ ਨੁਮਾਇੰਦਾ ਜੇਲ੍ਹ ਦੇ ਵਿੱਚ ਬੈਠਾ ਹੈ ਤਾਂ ਫਿਰ ਸਵਾਲ ਖੜੇ ਹੁੰਦੇ ਨੇ। ਇਹੋ ਜਿਹੇ ਸਵਾਲ ਹੀ ਚੁੱਕੇ ਸੀਗੇ Charanjit Singh Channi ਨੇ, ਜੋ ਸਾਬਕਾ ਮੁੱਖ ਮੰਤਰੀ ਪੰਜਾਬ ਨੇ ਤੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਜਲੰਧਰ ਤੋਂ।
ਇੱਕ ਪਾਸੇ ਵੱਡਾ ਬਹੁਮਤ ਭਾਈ Amritpal Singh ਨੂੰ ਮਿਲਿਆ, ਕਾਫੀ ਵੱਡੇ ਮਾਰਜਨ ਦੇ ਨਾਲ ਜਿੱਤੇ, ਤੇ ਦੂਜੇ ਨੰਬਰ ਦੇ ਉੱਤੇ ਵੱਡਾ ਬਹੁਮਤ Charanjit Singh Channi ਨੂੰ ਜਲੰਧਰ ਤੋਂ ਮਿਲਿਆ ਸੀਗਾ। ਤਾਂ ਹੁਣ Charanjit Singh Channi ਦੇ ਬਿਆਨ ਦੇ ਉੱਤੇ ਜਿਹੜੇ ਲੀਡਰ ਨੇ, ਖਾਸ ਕਰ ਕਾਂਗਰਸੀ, ਉਹ ਕਹਿ ਚੁੱਕੇ ਨੇ ਕਿ ਉਹਦੀ ਨਿੱਜੀ ਰਾਏ ਹੋ ਸਕਦੀ ਹੈ, ਨਿੱਜੀ ਬਿਆਨ ਹੈ, ਕਾਂਗਰਸ ਦੇ ਨਾਲ ਉਹਦਾ ਕੋਈ ਵਾਸਤਾ ਹੈ ਨਹੀਂ। ਇਸੇ ਦੇ ਉੱਤੇ ਹੁਣ ਵਿਵਾਦ ਹੈ। ਬਿੱਟੂ ਤੇ ਚੰਨੀ ਲੋਕ ਸਭਾ ਦੇ ਵਿੱਚ ਆਮੋ ਸਾਹਮਣੇ ਵੀ ਹੋ ਗਏ ਸੀਗੇ। ਬੇਅੰਤ ਸਿੰਘ ਹੋਰਾਂ ਨੂੰ ਲੈ ਕੇ ਇੱਕ ਦੂਜੇ ਦੇ ਉੱਤੇ ਕਾਫੀ ਇਲਜ਼ਾਮ ਲਗਾ ਦਿੱਤੇ, ਸਵਾਲ ਖੜੇ ਕਰ ਦਿੱਤੇ। ਤਾਂ ਇਸ ਦੇ ਬਾਵਜੂਦ ਹੁਣ ਬਿੱਟੂ ਨੇ ਜਦੋਂ ਸੰਬੋਧਨ ਕੀਤਾ ਹੈ ਪ੍ਰੈਸ ਨੂੰ, ਤਾਂ ਬਿੱਟੂ ਨੇ ਕਹਿ ਦਿੱਤਾ ਹੈ ਕਿ Charanjit Singh Channi ਨੂੰ Amritpal Singh ਵਾਲੇ ਬਿਆਨ ਦੇ ਉੱਤੇ ਮਾਫੀ ਮੰਗਣੀ ਚਾਹੀਦੀ ਹੈ। ਕਹਿੰਦੇ ਕਿਉਂਕਿ ਖੁਦ ਕਾਂਗਰਸ ਵਾਲੇ ਹੀ Charanjit Singh Channi ਦੇ ਇਸ ਬਿਆਨ ਤੋਂ ਕਿਨਾਰਾ ਕਰ ਚੁੱਕੇ ਨੇ। ਤੇ ਵੈਸੇ ਰਵਨੀਤ ਬਿੱਟੂ ਨੇ ਜਦੋਂ ਕਿਸਾਨੀ ਅੰਦੋਲਨ ਚੱਲਦਾ ਸੀਗਾ, ਇਕੱਠੇ ਐਮਪੀ ਉਦੋਂ ਬੈਠਦੇ ਹੁੰਦੇ ਸੀਗੇ ਧਰਨੇ ਦੇ ਉੱਤੇ, ਤਾਂ ਉਦੋਂ ਉਹਨਾਂ ਨੇ ਕਿਹਾ ਸੀਗਾ ਕਿ ਜੇਕਰ ਉਹ ਕਿਸਾਨ ਜਿਹੜੇ ਵਾਪਸ ਮੁੜਦੇ ਨੇ ਜਾਂ ਫਿਰ ਕੇਂਦਰ ਸਰਕਾਰ ਤਿੰਨ ਖੇਤੀ ਕਾਨੂੰਨ ਵਾਪਸ ਲੈ ਲੈਂਦੀ ਹੈ, ਤਾਂ ਉਹ ਬੰਦੀ ਸਿੱਖਾਂ ਦੀ ਰਿਹਾਈ ਦਾ ਵਿਰੋਧ ਨਹੀਂ ਕਰਨਗੇ। ਪਰ ਦੂਜੇ ਪਾਸੇ ਹੁਣ Amritpal Singh ਦੀ ਰਿਹਾਈ ਦਾ ਇੱਕ ਤਰੀਕੇ ਨਾਲ ਵਿਰੋਧ ਹੀ ਕੀਤਾ ਜਾ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਦਾ ਮੁੱਦਾ ਕਿਉਂ ਚੁੱਕਿਆ ਗਿਆ ਸੰਸਦ ਦੇ ਵਿੱਚ, ਕਿਉਂ ਇਸ ਮੁੱਦੇ ਦੇ ਉੱਤੇ Charanjit Singh Channi ਹੀ ਬੋਲੇ ਨੇ। ਤਾਂ ਕੁੱਲ ਮਿਲਾ ਕੇ ਮਾਮਲਾ ਕਾਫੀ ਗੰਭੀਰ ਹੈ। Charanjit Singh Channi ਇਹਦੇ ਉੱਤੇ ਕੀ ਅਗਲਾ ਪੱਖ ਰੱਖਦੇ ਨੇ, ਉਹ ਵੀ ਸਭ ਨੂੰ ਉਡੀਕਾਂ ਨੇ। ਪਰ ਕਾਂਗਰਸ ਹਾਈਕਮਾਨ ਤੋਂ ਲੈ ਕੇ ਸਾਰਿਆਂ ਨੇ ਇਸ ਦਾ ਖੰਡਨ ਹੀ ਕੀਤਾ ਹੈ ਵੀ ਸਾਡਾ ਇਹਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਪਰ ਦੂਜੇ ਪਾਸੇ ਰਾਜਾ ਵੜਿੰਗ ਹੋਰਾਂ ਦਾ ਬਿਆਨ ਥੋੜਾ ਜਿਹਾ ਮਿਕਸ ਜਿਹਾ ਹੈ ਵੀ ਗੱਲ ਕਰ ਦਿੱਤੀ, ਕੋਈ ਚੱਕਰ ਨਹੀਂ ਹੈਗਾ, ਇੱਕ ਐਮਪੀ ਦੇ ਹਿਸਾਬ ਦੇ ਨਾਲ ਗੱਲ ਕਰ ਦਿੱਤੀ, ਉਹ ਆਪਣਾ ਪੱਖ ਲੈ ਕੇ ਚੱਲ ਰਹੇ ਨੇ। ਪਰ Charanjit Singh Channi ਪਹਿਲਾਂ ਵੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਕਿਉਂਕਿ ਉਹ ਲਗਾਤਾਰ ਜਦੋਂ ਮਾਈਕ ਸੈੱਟ ਕਰਦੇ ਹੁੰਦੇ ਸੀ, ਕਹਿੰਦੇ ਮੈਂ ਤਾਂ ਇਹਦਾ ਵੀ ਕੰਮ ਕਰਦਾ ਰਿਹਾ, ਬੱਕਰੀ ਤੱਕ ਚੋ ਦਿੱਤੀ। ਕਾਫੀ ਕੁਝ Charanjit Singh Channi ਨੇ ਆਪਣੇ ਆਪ ਨੂੰ ਹਾਈਲਾਈਟ ਕਰਨ ਵਾਸਤੇ ਕੀਤਾ ਸੀਗਾ। ਅੱਧੀ ਅੱਧੀ ਰਾਤ ਨੂੰ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਮੀਟਿੰਗਾਂ ਕਰ ਰਹੇ ਆ, ਆਪਣੇ ਉਹਨਾਂ ਨੇ ਦਰਬਾਰ ਲਗਾ ਦਿੱਤਾ ਸੀ ਕਿ ਅੱਧੀ ਰਾਤ ਨੂੰ ਵੀ ਜੇਕਰ ਕੋਈ ਆ ਕੇ ਐਪਲੀਕੇਸ਼ਨ ਦਿੰਦਾ ਤਾਂ ਉਹਦੀ ਐਪਲੀਕੇਸ਼ਨ ਐਕਸੈਪਟ ਕੀਤੀ ਜਾਵੇਗੀ। ਸੋ Charanjit Singh Channi ਬਾਰੇ ਕਾਂਗਰਸ ਨੇ ਇੱਕ ਸਪਸ਼ਟ ਕਰ ਦਿੱਤਾ ਹੈ ਕਿ ਸਾਡੇ ਨਾਲ ਕੋਈ ਲੈਣ ਦੇਣ ਨਹੀਂ ਇਸ ਬਿਆਨ ਦਾ। ਰਵਨੀਤ ਬਿੱਟੂ ਨੇ ਨਿਸ਼ਾਨਾ ਸਾਧਿਆ ਤੇ ਹੁਣ ਚੰਨੀ ਉਹਨੂੰ ਕੀ ਜਵਾਬ ਦਿੰਦੇ ਨੇ ਬਿੱਟੂ ਨੂੰ, ਤਾਂ ਕੀ ਦੇਖਣਾ ਹੋਵੇਗਾ ਜੀ।
ਜੀ, ਸੋ ਨਾਲ ਹੀ ਗੱਲ ਕਰਦੇ ਹਾਂ ਸਰਬਜੀਤ ਖਾਲਸਾ ਉਹਨਾਂ ਦੀ, ਜਿਨ੍ਹਾਂ ਨੇ ਕੁਝ ਸਮਾਂ ਪਹਿਲਾਂ ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ ਸੀ ਵੀ ਜਦੋਂ ਭਾਈ Amritpal Singh ਜੇਲ੍ਹ ਦੇ ਵਿੱਚੋਂ ਬਾਹਰ ਆਣਗੇ ਤਾਂ ਅਸੀਂ ਇੱਕ ਵੱਖਰੀ ਪਾਰਟੀ ਬਣਾਵਾਂਗੇ। ਹਾਲਾਂਕਿ ਉਹ ਸਮੇਂ-ਸਮੇਂ ਸਿਰ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਬੋਲਦੇ ਨਜ਼ਰ ਆਉਂਦੇ ਨੇ। ਉਹ ਕਹਿੰਦੇ ਹੁਣ ਕੌਮ ਨੂੰ ਲੋੜ ਹੈ ਤੇ ਐਸਜੀਪੀਸੀ ਦੇ ਵੋਟਾਂ ਵੱਧ ਤੋਂ ਵੱਧ ਬਣਾਈਆਂ ਜਾਣ, ਤੇ ਕਹਿੰਦੇ ਮੈਂ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲੂੰਗਾ ਜਾਂ ਅੰਮ੍ਰਿਤਪਾਲ ਦੇ ਉੱਤੇ ਐਨਐਸਏ ਲਗਾਇਆ ਗਿਆ ਉਹਨੂੰ ਹਟਾ ਕੇ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਮੁੜ ਰਿਹਾ ਕੀਤਾ ਜਾਵੇ ਤਾਂ ਜੋ ਲੋਕ ਸਭਾ ਦੇ ਵਿੱਚ ਬੋਲ ਸਕਣ ਜੀ।
ਬਿਲਕੁਲ ਬਲਵਿੰਦਰ, ਦੋਵੇਂ ਉਮੀਦਵਾਰ ਆਜ਼ਾਦ ਸੀਗੇ। ਇੱਕ ਪਾਸੇ ਖਡੂਰ ਸਾਹਿਬ ਤੋਂ ਭਾਈ Amritpal Singh ਤੇ ਦੂਜੇ ਪਾਸੇ ਫਰੀਦਕੋਟ ਤੋਂ Sarabjeet Singh Khalsa. Sarabjeet Singh Khalsa ਵੀ ਕਾਫੀ ਚਰਚਿਤ ਚਿਹਰਾ ਨੇ, ਪਰ ਉਮੀਦ ਜਿਹੜੇ ਲੋਕਾਂ ਨੂੰ ਸੀ, ਜਿਨ੍ਹਾਂ ਨੇ ਵੋਟਾਂ ਪਾਈਆਂ, ਉਹਨਾਂ ਨੂੰ ਸੀ ਕਿ ਜਿੱਤਣਗੇ, ਪਰ ਦੂਜੀਆਂ ਧਿਰਾਂ ਨੂੰ ਇਹ ਸੀਗਾ ਕਿ ਭਾਈ ਜਿਹੜਾ Sarabjeet Singh Khalsa ਨੇ, ਉਹਨਾਂ ਦਾ ਕੋਈ ਜ਼ਿਆਦਾ ਵੋਟ ਬੈਂਕ ਨਹੀਂ ਹੈਗਾ, ਇਸ ਕਰਕੇ ਸ਼ਾਇਦ ਉਹ ਨਾ ਜਿੱਤ ਸਕਣ, ਪਰ ਜਿੱਤ ਗਏ। ਤੇ ਹੁਣ ਜਦੋਂ ਦੇ ਉਹ ਜਿੱਤੇ ਨੇ, ਸਹੁੰ ਚੁੱਕ ਸਮਾਗਮ ਤੋਂ ਬਾਅਦ ਤੋਂ ਲੈ ਕੇ ਹੁਣ ਤੱਕ ਭਾਈ Amritpal Singh ਦੇ ਪਿਤਾ ਤਰਸੇਮ ਸਿੰਘ ਤੇ Sarabjeet Singh Khalsa ਇਕੱਠੇ ਕਈ ਥਾਵਾਂ ਦੇ ਉੱਤੇ ਦੇਖੇ ਗਏ ਨੇ, ਕਈ ਸਮਾਗਮਾਂ ਦੇ ਵਿੱਚ ਵੀ ਉਹ ਜਾਂਦੇ ਨਜ਼ਰ ਆਏ ਨੇ, ਬਿਆਨ ਵੀ ਇਕੱਠੇ ਹੀ ਜਾਰੀ ਕਰਦੇ ਨੇ। ਤੇ ਹੁਣ ਭਾਈ Amritpal Singh ਨੂੰ ਵੀ ਕਹਿੰਦੇ ਉਸ ਪਾਰਟੀ ਦੇ ਸ਼ਾਮਲ ਕਰਾਂਗੇ ਜਿਹੜੀ ਪਾਰਟੀ ਅਸੀਂ ਬਣਾਉਣ ਜਾ ਰਹੇ ਹਾਂ। ਤੇ ਇੱਕ ਇਹਦੀ ਖਾਸੀਅਤ ਇਸ ਪਾਰਟੀ ਦੀ ਇਹ ਵੀ ਰੱਖੀ ਗਈ ਹੈ, ਕਹਿੰਦੇ ਉਹਦਾ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ ਨਾਮ ਹੋਵੇਗਾ, ਯਾਨੀ ਕਿ ਜਿਵੇਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਸੀਗਾ, ਸ਼੍ਰੋਮਣੀ ਅਕਾਲੀ ਦਲ ਬਾਦਲ ਬਣ ਗਿਆ, ਸ਼੍ਰੋਮਣੀ ਅਕਾਲੀ ਦਲ ਫਤਿਹ ਹੋ ਗਿਆ, ਸ਼੍ਰੋਮਣੀ ਅਕਾਲੀ ਦਲ 1920 ਹੋ ਗਿਆ, ਕਾਫੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਹੋਂਦ ਦੇ ਵਿੱਚ ਆਏ। ਤੇ ਹੁਣ ਕਹਿੰਦੇ ਅਕਾਲੀ ਦਲ ਨਾਲ ਜੁੜਿਆ ਹੀ ਨਾਮ ਹੋਵੇਗਾ। ਅਕਾਲੀ ਦਲ ਨਾਲ ਜੁੜਿਆ ਨਾਮ ਕੀ ਰੱਖਦੇ ਨੇ ਇਹ ਬਾਅਦ ਦੀ ਗੱਲ ਹੈ, ਪਰ ਉਹਨਾਂ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਤੋਂ ਸਮਾਂ ਮੰਗਿਆ ਸੀ, ਉਹ ਸਮਾਂ ਉਹਨਾਂ ਨੂੰ ਮਿਲ ਚੁੱਕਿਆ ਤੇ ਕੱਲ ਉਹ ਮੁਲਾਕਾਤ ਹੋਣੀ ਹੈ। ਉਸ ਮੁਲਾਕਾਤ ਦੇ ਵਿੱਚ ਉਹ ਕਹਿੰਦੇ ਇੱਕ ਤਾਂ Amritpal Singh ਦੀ ਰਿਹਾਈ ਦੀ ਗੱਲ ਕਰਾਂਗੇ ਕਿ NSA ਹਟਾ ਦੇਣਾ ਚਾਹੀਦਾ ਕਿਉਂਕਿ ਹੁਣ ਉਹ MP ਚੁਣੇ ਗਏ ਨੇ, ਲੋਕਾਂ ਦੇ ਨੁਮਾਇੰਦੇ ਨੇ, ਲੋਕਾਂ ਦੀ ਆਵਾਜ਼ ਉਹਨਾਂ ਨੇ ਬੁਲੰਦ ਕਰਨੀ ਹੈ, ਇਸ ਕਰਕੇ ਇੱਕ ਤਾਂ ਉਹਨਾਂ ਨੂੰ ਰਿਹਾ ਕੀਤਾ ਜਾਵੇ ਤੇ ਦੂਜਾ ਉਹ ਕਹਿੰਦੇ ਬੰਦੀ ਸਿੱਖ ਜਿਹੜੇ ਹੋਰ ਵੀ ਨੇ ਉਹਨਾਂ ਦੀ ਰਿਹਾਈ ਵੀ ਕੀਤੀ ਜਾਵੇ, ਬੇਅਦਬੀ ਮਾਮਲਿਆਂ ਦੇ ਵਿੱਚ ਠੋਸ ਕਾਰਵਾਈਆਂ ਕੀਤੀਆਂ ਜਾਣ, ਕਾਨੂੰਨ ਬਣਾਏ ਜਾਣ ਤਾਂ ਜੋ ਬੇਅਦਬੀ ਕਰਨ ਵਾਲਿਆਂ ਨੂੰ ਸਬਕ ਮਿਲੇ ਤੇ ਕੋਈ ਅਜਿਹੀ ਹਰਕਤ ਦੁਬਾਰਾ ਨਾ ਕਰ ਸਕੇ। ਤੇ ਤੀਜਾ ਉਹ ਕਹਿੰਦੇ ਨੇ ਕਿ ਕਿਸਾਨ ਅੰਨਦਾਤਾ ਹੈ, MSP ਨੂੰ ਲੈ ਕੇ ਉਹ ਸੰਘਰਸ਼ ਕਰ ਰਹੇ ਨੇ, MSP ਦੇ ਉੱਤੇ ਕਾਨੂੰਨ ਬਣਾ ਦਿਓ, ਇਹਨਾਂ ਨੂੰ MSP ਦੇ ਦਿਓ ਤਾਂ ਕਿਸਾਨ ਆਪਣੇ ਆਪ ਆਪਣੇ ਧਰਨੇ ਤੋਂ ਉੱਠ ਕੇ ਆਪਣੇ ਖੇਤਾਂ ਦੇ ਵਿੱਚ ਪਹੁੰਚ ਜਾਣਗੇ। ਸੋ ਇਹ 4-5 ਮੁੱਦੇ ਨੇ ਜਿਨ੍ਹਾਂ ਦੇ ਉੱਤੇ ਗੱਲ ਕਰਨੀ ਹੈ, ਪਰ ਇਹਦੇ ਵਿੱਚੋਂ ਸਭ ਤੋਂ ਅਹਿਮ ਤੇ ਵੱਡਾ ਮੁੱਦਾ ਇਹੀ ਹੈ ਕਿ ਭਾਈ Amritpal Singh ਦੀ ਰਿਹਾਈ ਦੀ ਮੰਗ ਕਰਨੀ ਹੈ ਉਹਨਾਂ ਨੇ। ਤੇ ਵੱਡੀ ਗੱਲ ਇਹ ਹੈ ਕਿ ਅਮਿਤ ਸ਼ਾਹ ਹੋਰਾਂ ਨੇ ਸਮਾਂ ਦੇ ਵੀ ਦਿੱਤਾ ਹੈ, ਕੱਲ ਮੀਟਿੰਗ ਕਿੰਨਾ ਕੁ ਸਮਾਂ ਚੱਲਦੀ ਹੈ, ਕੀ ਗੱਲਬਾਤ ਹੁੰਦੀ ਹੈ, ਕੀ ਹਾਮੀ ਭਰੀ ਜਾਂਦੀ ਹੈ, ਕੀ ਮੰਗ ਪੱਤਰ ਦਿੱਤਾ ਜਾਂਦਾ, ਉਹ ਆਉਣ ਵਾਲਾ ਜਿਹੜਾ ਸਮਾਂ ਉਹ ਦੇਖੇਗਾ। ਤੇ ਦੂਜੇ ਪਾਸੇ ਭਾਈ Amritpal Singh ਦੀ NSA ਹਟਾਉਣ ਵਾਲੀ ਪਟੀਸ਼ਨ ਨੂੰ ਲੈ ਕੇ ਸੁਣਵਾਈ ਹੋਣੀ ਸੀ ਹਾਈ ਕੋਰਟ ਦੇ ਵਿੱਚ, ਪਰ ਵਕੀਲਾਂ ਦੀ ਹੜਤਾਲ ਚੱਲ ਰਹੀ ਹੈ। ਤਾਂ ਹੁਣ ਸੁਣਵਾਈ ਹੈ ਜਿਹੜੀ ਉਹ 28 ਅਗਸਤ ਦੇ ਉੱਤੇ ਪੈ ਗਈ ਹੈ। ਕੱਲ ਜੇਕਰ ਸੁਣਵਾਈ ਹੁੰਦੀ ਤਾਂ ਕੋਈ ਨਾ ਕੋਈ ਫੈਸਲਾ ਰਾਖਵਾਂ ਰੱਖਿਆ ਜਾ ਸਕਦਾ ਸੀ, ਕੋਈ ਨਾ ਕੋਈ ਫੈਸਲਾ ਆਉਣ ਦੀ ਸੰਭਾਵਨਾ ਬਣ ਸਕਦੀ ਸੀ, ਪਰ ਹੁਣ 28 ਅਗਸਤ ਤੱਕ ਦਾ ਸਮਾਂ ਬਹੁਤ ਲੰਮਾ ਪੈ ਚੁੱਕਿਆ ਹੈ ਕਿਉਂਕਿ ਅਜੇ 28 ਜਿਹੜੀ ਜੁਲਾਈ ਆ ਉਹ ਵੀ ਆਉਣੀ ਆ, ਤਾਂ ਇੱਕ ਮਹੀਨੇ ਬਾਅਦ ਦੁਬਾਰਾ ਸੁਣਵਾਈ ਹੋਣੀ ਆ ਇਸ ਮੁੱਦੇ ਦੇ ਉੱਤੇ। ਤੇ ਪਟੀਸ਼ਨਾਂ ਭਾਈ Amritpal Singh ਦੇ ਸਾਥੀਆਂ ਨੇ ਵੀ ਪਾਈਆਂ ਹੋਈਆਂ ਨੇ NSA ਦੇ ਖਿਲਾਫ, ਉਹਨਾਂ ਦੀ ਵੀ ਸੁਣਵਾਈ ਹੋਣੀ ਹੈ। ਹੁਣ ਉਹ ਕਦੋਂ ਸੁਣਵਾਈ ਹੁੰਦੀ ਹੈ ਤੇ ਕਿਹੜੀ ਪਾਰਟੀ Sarabjeet Singh Khalsa ਬਣਾਉਂਦੇ ਨੇ ਤੇ ਅਮਿਤ ਸ਼ਾਹ ਹੋਰਾਂ ਦੇ ਨਾਲ ਕੀ ਉਹਨਾਂ ਦੀ ਵਿਚਾਰ ਚਰਚਾ ਹੁੰਦੀ ਹੈ, ਉਹ ਦੇਖਣ ਵਾਲੀ ਗੱਲ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੀ। ਜਦੋਂ ਵੀ ਉਹ ਕਿਤੇ ਬੋਲਦੇ ਨੇ, ਸਟੇਜ ਦੇ ਉੱਤੇ ਲੋਕਾਂ ਨਾਲ ਗੱਲ ਕਰਦੇ ਨੇ, ਤਾਂ ਬਾਦਲ ਪਰਿਵਾਰ ਨੂੰ ਬਹੁਤ ਸੰਧੂ ਸਾਹਿਬ ਘੇਰਦੇ ਹੋਏ ਨਜ਼ਰ ਆਉਂਦੇ ਨੇ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ, ਜਿਵੇਂ ਸੁੱਖ ਵਿਲਾਸ ਹੋਟਲ ਹੋ ਗਿਆ, ਕਰਪਸ਼ਨ ਨੂੰ ਲੈ ਕੇ ਹੋ ਗਿਆ, ਡਰੱਗ ਨੂੰ ਲੈ ਕੇ ਹੋ ਗਿਆ, ਇਲਜ਼ਾਮ ਲਗਾਉਂਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ। ਤੇ ਹੁਣ ਨਹਿਰ ਨੂੰ ਲੈ ਕੇ ਗੱਲਬਾਤ ਕੀਤੀ, ਉਹਨੇ ਕਿਹਾ ਕਿ ਅਸੀਂ ਮਾਲਵਾ ਨਹਿਰ ਬਣਾਵਾਂਗੇ ਜੋ ਕਿ ਬਾਦਲਾਂ ਦੀ ਹਿੱਕ ਦੇ ਉੱਤੇ ਬਣਾਵਾਂਗੇ।
ਬਿਲਕੁਲ, ਇਹ ਜਿਹੜੀ ਨਹਿਰ ਬਣ ਰਹੀ ਹੈ ਮਾਲਵਾ ਨਹਿਰ, ਇਹਨੂੰ ਨਾਮ ਦਿੱਤਾ ਗਿਆ ਹੈ।
ਤੇ ਮਾਲਵੇ ਦਾ ਬਹੁਤ ਵੱਡਾ ਇਹਨੇ ਜਿਹੜਾ ਸੈਗਮੈਂਟ ਆ ਉਹਨੂੰ ਪੂਰਾ ਕਰਨਾ ਹੈ। ਤੇ ਕਿਹਾ ਇਹ ਜਾ ਰਿਹਾ ਹੈ ਕਿ 150 ਕਿਲੋਮੀਟਰ ਲੰਮੀ ਇਹ ਨਹਿਰ ਹੋਊਗੀ, ਵੜਿੰਗਖੇੜਾ ਪਿੰਡ ਤੱਕ ਇਹ ਨਹਿਰ ਜਾਇਆ ਕਰੂਗੀ ਤੇ 2 ਲੱਖ ਏਕੜ ਜ਼ਮੀਨ ਦੀ ਖੇਤਾਂ ਦੀ ਸਿੰਚਾਈ ਇਸ ਨਹਿਰ ਦੇ ਨਾਲ ਹੋਣੀ ਹੈ। ਕਹਿੰਦੇ ਪਿਛਲੇ ਕਈ ਸਾਲਾਂ ਤੋਂ ਕਿਸੇ ਨੇ ਵੀ ਨਹਿਰ ਬਣਾਉਣ ਬਾਰੇ ਨਹੀਂ ਸੋਚਿਆ। ਪੰਜਾਬ ਦਾ ਪਾਣੀ ਬਚਾਉਣ ਦੀਆਂ ਗੱਲਾਂ ਕਰਦੇ ਨੇ, ਪਰ ਬਚਾਉਣਾ ਕਿਵੇਂ ਇਹਦੇ ਵੱਲ ਕੋਈ ਨਹੀਂ ਆਇਆ। ਤੇ ਮਾਲਵਾ ਨਹਿਰ ਹੈ, ਇਹ ਕਈ ਜਿਹੜੇ ਜ਼ਿਲ੍ਹੇ ਨੇ, ਖਾਸ ਕਰ 3 ਜ਼ਿਲ੍ਹੇ ਆਉਣੇ ਇਹਦੇ ਵਿੱਚ, ਬਠਿੰਡਾ ਆ ਗਿਆ, ਫਿਰੋਜ਼ਪੁਰ ਆ ਗਿਆ, ਤੇ ਇਹਨਾਂ ਜ਼ਿਲ੍ਹਿਆਂ ਦੇ ਜਿਹੜਾ ਪਾਣੀ ਆ ਉਹ ਖੇਤਾਂ ਨੂੰ ਵੀ ਲੱਗੇਗਾ, ਲੋਕਾਂ ਦੀਆਂ ਜ਼ਰੂਰਤਾਂ ਨੂੰ ਵੀ ਇਹ ਨਹਿਰ ਦਾ ਪਾਣੀ ਜਿਹੜਾ ਪੂਰਾ ਕਰੂਗਾ। ਤੇ ਘੱਟੋ ਘੱਟ 62 ਪਿੰਡ ਇਸ ਨਹਿਰ ਦੇ ਨਾਲ ਸਿੰਚਾਈ ਕਰ ਸਕਣਗੇ, ਪਾਣੀ ਦਾ ਲਾਭ ਲੈ ਸਕਣਗੇ। ਤੇ ਜਿਵੇਂ ਦੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਟੋਨ ਆ, ਜਿਵੇਂ ਉਹਨਾਂ ਦਾ ਬੋਲਣ ਦਾ ਤਰੀਕਾ ਹੈ, ਤਾਂ ਉਹ ਇੱਕ ਵਿਅੰਗਾਤਮਕ ਭਾਸ਼ਾ ਦਾ ਇਸਤੇਮਾਲ ਕਰਦੇ ਨੇ। ਤਾਂ ਉਹਨਾਂ ਨੇ ਗਿੱਦੜਬਾਹਾ ਦੇ ਪਿੰਡ ਦੋਦਾ ਦੇ ਵਿੱਚ ਉਸ ਜਗ੍ਹਾ ਦੇ ਉੱਤੇ ਜਾ ਕੇ ਇੱਕ ਰੈਲੀ ਰੂਪੀ ਮੀਟਿੰਗ ਕੀਤੀ ਹੈ, ਇਕੱਠ ਕੀਤਾ ਹੈ, ਜਿੱਥੋਂ ਇਹ ਨਹਿਰ ਸ਼ੁਰੂ ਹੋਣੀ ਹੈ। ਤਾਂ ਇਸ ਨਹਿਰ ਨੂੰ ਲੈ ਕੇ ਇਹ ਵੀ ਚਰਚਾਵਾਂ ਨੇ ਕਿ ਹਰੀਕੇ ਪੱਤਨ ਤੋਂ ਇਹ ਰਾਜਸਥਾਨ ਫੀਡਰ ਨਹਿਰ ਦੇ ਨਾਲ ਨਾਲ ਜਾਊਗੀ ਤੇ ਇਸ ਨਹਿਰ ਦੇ ਨਾਲ ਨਾਲ ਇਹ ਲੋਕਾਂ ਦੇ ਲਈ ਪਾਣੀ ਦੀ ਪੂਰਤੀ ਕਰਿਆ ਕਰੂਗੀ। ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਜਿਹੜੇ ਪੰਥਕ ਵੋਟ ਮੰਗਦੇ ਸੀਗੇ ਉਹ ਹੁਣ ਅਕਾਲੀ ਦਲ ਬਚਾਉਣ ਦੀਆਂ ਗੱਲਾਂ ਕਰਦੇ ਨੇ, ਯਾਨੀ ਸ਼੍ਰੋਮਣੀ ਅਕਾਲੀ ਦਲ ਤੇ ਉਹਨਾਂ ਨੇ ਸਿੱਧੇ ਨਿਸ਼ਾਨੇ ਸਾਧ ਦਿੱਤੇ ਨੇ। ਕਹਿੰਦੇ ਕਿ ਸੁੱਖ ਵਿਲਾਸ ਦੇ ਕਾਗਜ਼ ਮੇਰੇ ਕੋਲ ਪਏ ਨੇ, ਤਿਆਰ ਪਏ ਨੇ ਤੇ ਕੁਝ ਹੀ ਦਿਨਾਂ ਦੇ ਵਿੱਚ ਤੁਹਾਨੂੰ ਮੈਂ ਖੁਸ਼ਖਬਰੀ ਵੀ ਦੇ ਦੇਣੀ ਹੈ। ਤੇ ਉਹਨਾਂ ਨੇ ਬਖਸ਼ਿਆ ਬਾਦਲ ਪਿੰਡ ਵਾਲਾ ਘਰ ਵੀ ਨਹੀਂ। ਕਹਿੰਦੇ ਉਹਦੀਆਂ ਕੰਧਾਂ ਐਡੀਆਂ ਐਡੀਆਂ ਉੱਚੀਆਂ ਨੇ ਜਿਵੇਂ ਤਿਹਾੜ ਜੇਲ੍ਹ ਦੀਆਂ ਕੰਧਾਂ ਹੁੰਦੀਆਂ ਨੇ। ਤੁਸੀਂ 25 ਸਾਲ ਰਾਜ ਕੀਤਾ ਹੈ, ਮੁੱਖ ਮੰਤਰੀ ਵੀ ਤੁਹਾਡੇ ਚੋਂ ਬਣੇ ਨੇ, ਤਾਂ ਤੁਹਾਨੂੰ ਖਤਰਾ ਕਿਸ ਤੋਂ ਹੈ? ਕਹਿੰਦੇ ਉਹਦੇ ਤੇ ਕਾਂ ਵੀ ਬੈਠਦਾ ਹੋਇਆ ਲੱਤਾਂ ਤੜਵਾ ਲੈਂਦਾ ਹੈ। ਮਤਲਬ ਬੜੇ ਨਿਸ਼ਾਨੇ ਸਾਧੇ ਨੇ। ਕਹਿੰਦੇ ਕਿਉਂਕਿ ਜਿਹੜਾ ਮਾਰਬਲ ਲੱਗਿਆ ਹੋਇਆ ਕੰਧਾਂ ਦੇ ਉੱਤੇ ਇੰਨਾ ਕੁ ਤਿਲਕਵਾਂ ਵੀ ਕਾਂ ਵੀ ਤਿਲਕਦਾ ਹੈ ਉਹਦੇ ਉੱਤੋਂ। ਇਸ ਕਰਕੇ ਕਹਿੰਦੇ ਉਹ ਮਾਰਬਲ ਲੋਕਾਂ ਦਾ ਹੈ, ਤੁਹਾਡਾ ਹੈ, ਤੁਹਾਡੇ ਖੂਨ ਪਸੀਨੇ ਦੀ ਕਮਾਈ ਦਾ ਹੈ। ਤੇ ਨਾਲ ਹੀ ਉਹਨਾਂ ਨੇ ਹਮਲਾ ਬੋਲ ਦਿੱਤਾ ਹਰਸਿਮਰਤ ਕੌਰ ਬਾਦਲ ਤੇ। ਕਹਿੰਦੇ ਹੁਣ ਕਿਸਾਨੀ ਦੀ ਗੱਲ ਕਰਦੇ ਨੇ, ਲੋਕ ਸਭਾ ਦੇ ਵਿੱਚ ਜਾ ਕੇ ਬੋਲਦੇ ਨੇ, ਤਾਂ ਇਹ ਉਦੋਂ ਕਿਉਂ ਨਹੀਂ ਬੋਲਦੇ ਸੀਗੇ ਜਦੋਂ ਇਹ ਖੁਦ ਮੰਤਰੀ ਹੁੰਦੇ ਸੀਗੇ, ਖੁਦ ਸੱਤਾ ਦੇ ਵਿੱਚ ਹੁੰਦੇ ਸੀ? ਤੇ ਕਹਿੰਦੇ ਹੁਣ ਵੀ ਜਿਹੜੇ ਇਹਨਾਂ ਦੇ ਬਿਆਨ ਨੇ ਉਹ ਇਹੋ ਜਿਹੇ ਨੇ ਕਿ ਕਿਤੇ ਇਹਨਾਂ ਨੂੰ ਜੇ ਕੁਰਸੀ ਮਿਲੇ ਤਾਂ ਉਧਰ ਨੂੰ ਤੁਰ ਪੈਣਗੇ। ਜੇ ਕਹਿੰਦੇ ਕਿਤੇ ਪ੍ਰਧਾਨ ਮੰਤਰੀ ਸਾਹਿਬ ਕਹਿ ਦੇਣ ਵੀ ਆ ਜਾਓ, ਸ਼੍ਰੋਮਣੀ ਅਕਾਲੀ ਦਲ ਦੀ ਸਾਨੂੰ ਲੋੜ ਹੈ, ਇੱਕ ਸੀਟ ਨਾਲ ਹੀ ਬੜਾ ਸਾਨੂੰ ਬਹੁਮਤ ਮਿਲਦਾ ਹੈ, ਤਾਂ ਕਹਿੰਦੇ ਇਹ ਤਾਂ ਕਹਿੰਦੇ ਜੀ ਹਰਸਿਮਰਤ ਕੌਰ ਬਾਦਲ ਬਿਨਾਂ ਚੱਪਲਾਂ ਤੋਂ ਉਧਰ ਨੂੰ ਭੱਜੇ ਜਾਣਗੇ ਵੀ ਭਾਈ ਕੁਰਸੀ ਚਾਹੀਦੀ ਹੈ। ਕੁਰਸੀ ਦਾ ਕਹਿੰਦੇ ਇਹਨਾਂ ਨੂੰ ਕਿਤੇ ਗੁਆਂਢੀ ਮੁਲਕ ਦੇ ਵਿੱਚ ਵੀ ਦੇ ਦਿਓ, ਉਧਰ ਨੂੰ ਵੀ ਤੁਰ ਪੈਣਗੇ ਇਹ। ਸੋ ਅਜਿਹੇ ਨਿਸ਼ਾਨੇ। ਤੇ ਅਰਸ਼ਦੀਪ ਸਿੰਘ ਕਲੇਰ ਹੋਰਾਂ ਨੇ ਇਹਨਾਂ ਨਿਸ਼ਾਨਿਆਂ ਦਾ ਜਵਾਬ ਦਿੱਤਾ। ਉਹ ਕਹਿੰਦੇ ਨੇ ਕਿ ਜਿਹੜੇ ਸੁੱਖ ਵਿਲਾਸ ਦੀ ਗੱਲ ਕਰਦੇ ਹੋ ਤੁਸੀਂ, ਉਹ ਗੱਲ ਨਾ ਕਰੋ, ਸਾਡੇ ਸਾਹਮਣੇ ਕਾਗਜ਼ ਲੈ ਕੇ ਆਓ, ਫਿਰ ਅਸੀਂ ਵੀ ਆਉਣੇ ਆ। ਸਾਡਾ ਚੈਲੰਜ ਆ ਸ਼੍ਰੋਮਣੀ ਅਕਾਲੀ ਦਲ ਦਾ ਭਗਵੰਤ ਮਾਨ ਨੂੰ ਕਿ ਆਓ ਤੁਸੀਂ ਕਾਗਜ਼ ਲੈ ਕੇ ਆਓ, ਆਪਾਂ ਗੱਲ ਕਰਦੇ ਹਾਂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਦੇ ਹਾਂ। ਇਦਾਂ ਕਹਿੰਦੇ ਧਮਕੀਆਂ ਨਾਲ ਕੁਝ ਨਹੀਂ ਹੋਣਾ। ਤੇ ਵੈਸੇ ਵੀ ਉਹਨਾਂ ਨੇ ਕਮਜ਼ੋਰ ਤੇ ਮਜਬੂਰ ਮੁੱਖ ਮੰਤਰੀ ਕਿਹਾ ਹੈ। ਅਰਸ਼ਦੀਪ ਕਲੇਰ ਨੇ ਇੱਕ ਟੀਵੀ ਚੈਨਲ ਦੇ ਉੱਤੇ ਗੱਲਬਾਤ ਕਰਦੇ ਹੋਏ ਭਗਵੰਤ ਮਾਨ ਨੂੰ ਕਹਿੰਦੇ ਇਹ ਤਾਂ ਬਦਲੇ ਜਿਹੜੇ ਉਧਰਲੇ ਨੇ ਸਾਡੇ ਉੱਤੇ ਲੈ ਲੈਂਦੇ ਨੇ ਤੇ ਕੇਂਦਰ ਦੇ ਨਾਲ ਇਹਨਾਂ ਦੀ ਭਾਈਵਾਲੀ ਹੈ, ਇਹਨਾਂ ਦਾ ਜਿਹੜਾ ਕਾਂਗਰਸ ਦੇ ਨਾਲ ਵੀ ਸਾਰਾ ਕੁਝ ਰਲ ਮਿਲ ਕੇ ਚੱਲ ਰਿਹਾ ਹੈ। ਤੇ ਜਿਹੜੀ ਨੀਤੀ ਆਯੋਗ ਦੀ ਬੈਠਕ ਦੇ ਵਿੱਚ ਨਹੀਂ ਗਏ, ਉਹ ਕਾਂਗਰਸ ਦੀ ਸ਼ਹਿ ਦੇ ਉੱਤੇ ਹੋਇਆ ਹੈ ਵੀ ਇਹਦਾ ਨੁਕਸਾਨ ਕਰਾ ਬੈਠਣਗੇ, ਫੰਡਾਂ ਦੀ ਗੱਲ ਹੋਣੀ ਸੀ, ਉਹ ਨਹੀਂ ਹੋਣਾ ਚਾਹੀਦਾ ਸੀ। ਪਰ ਕਾਫੀ ਹਮਲਾਵਰ ਨਜ਼ਰ ਆਏ ਨੇ ਮੁੱਖ ਮੰਤਰੀ ਭਗਵੰਤ ਮਾਨ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ। ਗੱਲ ਚੱਲ ਰਹੀ ਸੀ ਕਿ ਨਹਿਰ ਦੀ, ਮਾਲਵਾ ਨਹਿਰ ਦੀ ਗੱਲ ਕਰਦੇ ਕਰਦੇ ਉਹਨਾਂ ਨੇ ਸੁਖ ਵਿਲਾਸ ਤੋਂ ਲੈ ਕੇ ਗਿੱਦੜਬਾਹਾ ਤੋਂ ਨਾਲ ਨਾਲ ਜਿੰਨੇ ਵੀ ਇਲਾਕੇ ਨੇ ਉਹਨਾਂ ਸਭ ਬਾਰੇ ਸ਼੍ਰੋਮਣੀ ਅਕਾਲੀ ਦਲ ਨੂੰ ਕਾਫੀ ਭੰਡਿਆ ਹੈ।
ਜੀ। ਸੋ ਦੂਜੇ ਪਾਸੇ ਹਰਿਆਣਾ ਦੇ ਵਿੱਚ ਭਾਜਪਾ ਲੀਡਰ ਦਾ ਟਰੱਕ ਯੂਨੀਅਨ ਦੇ ਵਿੱਚ ਸੰਧੂ ਸਾਹਿਬ ਵਿਰੋਧ ਕੀਤਾ ਗਿਆ ਜੀ।
ਬਿਲਕੁਲ ਬਲਵਿੰਦਰ, ਇਹ ਨਾ ਜ਼ਮੀਨ ਨੂੰ ਲੈ ਕੇ ਲੰਮੇ ਸਮੇਂ ਤੋਂ ਵਿਵਾਦ ਚੱਲ ਰਿਹਾ ਸੀ। ਜ਼ਮੀਨ ਹੈਗੀ ਆ ਵਕਫ ਬੋਰਡ ਦੀ ਤੇ ਪਿਛਲੇ ਕਈ ਸਾਲਾਂ ਤੋਂ ਇਹਦੇ ਉੱਤੇ ਟਰੱਕ ਯੂਨੀਅਨ ਕਾਬਜ਼ ਹੈ ਤੇ 5-7 ਦਿਨ ਪਹਿਲਾਂ ਪ੍ਰਸ਼ਾਸਨ ਨੇ ਆ ਕੇ ਟਰੱਕ ਯੂਨੀਅਨ ਦਾ ਕਬਜ਼ਾ ਇਹਦੇ ਉੱਤੇ ਹਟਵਾਤਾ ਸੀਗਾ ਤੇ ਜਿਸ ਤੋਂ ਬਾਅਦ ਦੇ ਵਿੱਚ ਉਹ ਦੁਬਾਰਾ ਫਿਰ ਟਰੱਕ ਯੂਨੀਅਨ ਵਾਲੇ ਉਹਦੇ ਉੱਤੇ ਕਬਜ਼ਾ ਕਰਨ ਲਈ ਆ ਗਏ। ਤੇ ਇਹ ਜਦੋਂ ਵਿਵਾਦ ਜ਼ਿਆਦਾ ਭਖ ਗਿਆ ਤਾਂ ਉੱਥੋਂ ਦੇ ਇੱਕ ਵਿਨੋਦ ਭਿਆਨਾ ਐਮਐਲਏ ਨੇ, ਬੀਜੇਪੀ ਦੇ ਐਮਐਲਏ ਨੇ, ਉਹ ਵਿੱਚ ਵਿਵਾਦ ਦੇ ਆਏ ਵੀ ਚਲੋ ਆਪਾਂ ਸੌਰਟ ਆਊਟ ਕਰ ਆਈਏ ਸਾਰਾ ਮਾਮਲਾ। ਤਾਂ ਜਿਹੜੇ ਬਦਮਾਸ਼ ਜਾਂ ਜਿਨ੍ਹਾਂ ਨੂੰ ਕਹਿੰਦੇ ਵੀ ਕਬਜ਼ਾ ਕਰਨ ਆਏ ਸੀ ਜਾਂ ਕਬਜ਼ਾ ਰਖਵਾਉਣਾ ਚਾਹੁੰਦੇ ਸੀਗੇ, ਉਹਨਾਂ ਨੇ ਪਿਸਟਲ ਤਾਨ ਦਿੱਤੀ ਸਿੱਧੀ ਐਮਐਲਏ ਦੇ ਉੱਤੇ। ਇੱਕ ਤਾਂ ਇਹ ਵੱਡੀ ਗੱਲ ਹੈ ਕਿ ਐਮਐਲਏ ਦੇ ਉੱਤੇ ਪਿਸਟਲ ਤਾਨਨਾ ਤੇ ਨਾਲ ਜਿਹੜੀ ਸੁਰੱਖਿਆ ਉਹ ਕੀ ਕਰਦੀ ਸੀ, ਤੇ ਦੂਜੇ ਪਾਸੇ ਜਿਹਦੀ ਪਿਸਟਲ ਤਾਨਣ ਤੋਂ ਬਾਅਦ ਜਦੋਂ ਹਫੜਾ ਦਫੜੀ ਮੱਚੀ, ਲੋਕਾਂ ਦਾ ਡਰ ਪੈ ਗਿਆ, ਤਾਂ ਉਹ ਬਦਮਾਸ਼ ਪਿਸਤੌਲ ਉੱਥੇ ਹੀ ਸਿੱਟ ਕੇ ਭੱਜ ਗਏ। ਫਿਲਹਾਲ ਹੁਣ ਜਾਂਚ ਚੱਲ ਰਹੀ ਹੈ ਕਿ ਇਹ ਕੌਣ ਸੀਗੇ, ਕਿਵੇਂ ਆਏ ਸੀਗੇ, ਕਿਉਂ ਇਹਨਾਂ ਨੇ ਪਿਸਟਲ ਤਾਨ ਦਿੱਤੀ, ਉਹ ਵੀ ਇੱਕ ਐਮਐਲਏ ਦੇ ਉੱਤੇ, ਲੋਕਾਂ ਦੇ ਉੱਤੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹਦੇ ਉੱਤੇ ਪਿਸਟਲ ਤਾਨੀ ਹੈ। ਤੇ ਇੱਥੋਂ ਤੱਕ ਇਹ ਖਬਰਾਂ ਆਈਆਂ ਨੇ ਕਿ ਗੋਲੀ ਚਲਾਉਣ ਦੀ ਕੋਸ਼ਿਸ਼ ਵੀ ਕੀਤੀ ਗਈ। ਸੋ ਇਸ ਦੌਰਾਨ ਜਿਹੜਾ ਬੀਜੇਪੀ ਦਾ ਐਮਐਲਏ ਉਹਦੀ ਜਾਨ ਵੀ ਜਾ ਸਕਦੀ ਸੀ, ਕੋਈ ਜਾਨੀ ਨੁਕਸਾਨ ਹੋ ਸਕਦਾ ਸੀ, ਪਰ ਸਮਾਂ ਰਹਿੰਦੇ ਲੋਕਾਂ ਦੀ ਭੀੜ ਕਰਕੇ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਨੇ। ਤਾਂ ਕੁੱਲ ਮਿਲਾ ਕੇ ਜਦੋਂ ਐਮਐਲਏ ਦੇ ਉੱਤੇ ਕੋਈ ਬੰਦੂਕ ਪਿਸਤੌਲ ਤਾਨ ਸਕਦਾ, ਫਿਰ ਆਮ ਲੋਕਾਂ ਦੀ ਸੁਰੱਖਿਆ ਕਿਵੇਂ ਹੋਊਗੀ? ਕਿਉਂਕਿ ਐਮਐਲਏ ਤਾਂ ਆਪਣਾ ਅਮਲਾ ਫੈਲਾ ਨਾਲ ਲੈ ਕੇ ਚੱਲਦੇ ਨੇ, ਆਪਣੇ ਗਨਮੈਨ ਨਾਲ ਲੈ ਕੇ ਚੱਲਦੇ ਨੇ, ਪਰ ਗਨਮੈਨ ਕਾਫੀ ਪਿੱਛੇ ਜੇ ਸਵਾਲਾਂ ਦੇ ਵਿੱਚ ਆਏ ਹੋਏ ਨੇ। ਇੱਥੇ ਜਦੋਂ ਜਿਹੜਾ ਉਹਦਾ ਆਗੂ ਸੀਗਾ ਸ਼ਿਵ ਸੈਨਾ ਦਾ, ਉਹਦੇ ਉੱਤੇ ਹਮਲਾ ਹੁੰਦਾ ਤਾਂ ਗਨਮੈਨ ਪਿੱਛੇ ਲੰਘ ਗਿਆ ਸੀ, ਉਹਨੂੰ ਨਿਹੰਗ ਸਿੰਘ ਪਰੇ ਲੈ ਜਾਂਦੇ ਨੇ। ਹਰਿਆਣਾ ਦੇ ਵਿੱਚ ਇੱਕ ਮੋਟਰਸਾਈਕਲਾਂ ਦੇ ਸ਼ੋਰੂਮ ਦੇ ਮਾਲਕ ਦੇ ਉੱਤੇ ਫਾਇਰਿੰਗ ਹੋਈ ਸੀ, ਉਹਦੀ ਜਾਨ ਚਲੀ ਗਈ ਸੀ, ਤਾਂ ਉਦੋਂ ਗਨਮੈਨ ਕਿਤੇ ਬਾਹਰ ਬੈਠਾ ਸੀਗਾ ਜਾਂ ਅੰਦਰ ਬੈਠਾ ਸੀ, ਤਾਂ ਉਹ ਵੀ ਸਵਾਲਾਂ ਦੇ ਘੇਰੇ 'ਚ ਉਹ ਸਸਪੈਂਡ ਹੋ ਗਿਆ। ਤੇ ਹੁਣ ਜੇਕਰ ਐਮਐਲਏ ਦੇ ਉੱਤੇ ਗਨਮੈਨਾਂ ਦੇ ਹੁੰਦਿਆਂ ਪਿਸਤੌਲ ਤਾਣੀ ਗਈ ਹੈ ਤਾਂ ਉਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ। ਫਿਲਹਾਲ ਜਿਹੜੀ ਟਰੱਕ ਯੂਨੀਅਨ ਆ ਉਹਨੇ ਉਸ ਜਗ੍ਹਾ ਦੇ ਉੱਤੇ ਦੁਬਾਰਾ ਕਬਜ਼ਾ ਕਰ ਲਿਆ
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਕੈਨੇਡਾ ਦੀ। ਕੈਨੇਡਾ ਦੇ ਵਿੱਚ 6 ਪੰਜਾਬੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ।
ਬਿਲਕੁਲ ਬਲਵਿੰਦਰ, ਪੰਜਾਬੀ ਕਹਿੰਦੇ ਹੁੰਦੇ ਨਾ ਕਿ ਜਿੱਥੇ ਵੀ ਜਾਂਦੇ ਨੇ ਮੱਲਾਂ ਮਾਰਦੇ ਨੇ, ਦੇਸ਼ ਦਾ ਨਾਮ ਰੌਸ਼ਨ ਕਰਦੇ ਨੇ, ਪਰ ਇਹ ਪੰਜਾਬੀ ਅਜਿਹੇ ਵੀ ਨੇ ਜਿਹੜੇ ਦੇਸ਼ ਦਾ ਨਾਮ ਬਦਨਾਮ ਕਰ ਦਿੰਦੇ ਨੇ।
ਅੱਛਾ, ਉਮਰਾਂ ਇਹਨਾਂ ਦੀਆਂ ਜਿਹੜੀਆਂ ਨੇ ਬਹੁਤ ਘੱਟ ਨੇ। ਸ਼ਾਇਦ ਮਾਪੇ ਨੇ ਪਤਾ ਨਹੀਂ ਕਿੰਨੀ ਕੁ ਮਿਹਨਤ ਦੇ ਨਾਲ ਸਾਰੀ ਪੂੰਜੀ ਲਾ ਕੇ ਇਹਨਾਂ ਨੂੰ ਵਿਦੇਸ਼ ਭੇਜਿਆ ਹੋਣਾ ਤੇ ਉੱਥੇ ਜਾ ਕੇ ਇਹ ਕੰਮ ਗਲਤ ਕਰਨ ਲੱਗ ਪਏ, ਯਾਨੀ ਕਿ ਫਿਰੌਤੀਆਂ ਮੰਗਣ ਲੱਗ ਪਏ। ਤੇ ਇੱਕ ਇਹਨਾਂ ਦੇ ਵਿੱਚ ਆ ਜਿਹੜਾ ਮੁੰਡਾ, ਉਹ ਤਾਂ 34 ਸਾਲ ਦਾ ਉਮਰ ਦਾ ਹੈ ਤੇ ਬਾਕੀ ਸਾਰੇ 19 20 19 20 ਸਾਲ ਦੇ ਨੇ ਸਾਰੇ। ਇਹਨਾਂ ਦੇ ਵਿੱਚ ਇੱਕ ਕੁੜੀ ਵੀ ਹੈ 19 ਸਾਲਾਂ ਦੀ। ਤਾਂ ਇਹਨਾਂ ਨੇ ਦੇਖਿਆ ਕਿ ਜਿਹੜੇ ਉੱਥੇ ਲੋਕ ਨੇ, ਕਾਰੋਬਾਰੀ ਨੇ, ਖਾਸ ਕਰ ਜਿਹੜੇ ਦੱਖਣੀ ਏਸ਼ੀਆਈ ਲੋਕ ਹੁੰਦੇ ਨੇ, ਉਹਨਾਂ ਨੂੰ ਇਹਨਾਂ ਨੇ ਨਿਸ਼ਾਨਾ ਬਣਾਉਣਾ ਸ਼ੁਰੂ ਕਰਤਾ। ਉਹਨਾਂ ਨੂੰ ਕਾਲ ਕਰਦੇ ਸੀ, ਧਮਕੀਆਂ ਦਿੰਦੇ ਸੀ, ਫਿਰੌਤੀਆਂ ਮੰਗਦੇ ਸੀ। ਕਿਉਂਕਿ ਪਹਿਲਾਂ ਵੀ ਅਕਸਰ ਆਪਾਂ ਗੱਲ ਕਰਦੇ ਹੁੰਦੇ ਹਾਂ ਕਿ ਕੈਨੇਡਾ ਜਾਣਾ ਜਿੰਨਾ ਔਖਾ ਹੈ, ਉੱਥੇ ਜਾ ਕੇ ਕੰਮ ਲੱਭਣਾ ਉਦੋਂ ਵੀ ਜ਼ਿਆਦਾ ਔਖਾ ਹੈ। ਕੰਮ ਨਹੀਂ ਮਿਲਦਾ, ਬੇਰੋਜ਼ਗਾਰੀ ਦਾ ਆਲਮ ਹੈ, ਮਹਿੰਗਾਈ ਬਹੁਤ ਜ਼ਿਆਦਾ ਉੱਥੇ, ਉੱਥੋਂ ਦੇ ਲੋਕਾਂ ਨੂੰ ਕੰਮ ਨਹੀਂ ਮਿਲਦਾ ਤਾਂ ਪੰਜਾਬ ਵਾਲਿਆਂ ਨੂੰ ਕੰਮ ਕਿੱਥੋਂ ਮਿਲਣਾ ਹੈ? ਤਾਂ ਇਸ ਕਰਕੇ ਇਹ ਜਿਹੜੇ ਹੁਣ 6 ਜਣੇ ਗ੍ਰਿਫਤਾਰ ਕੀਤੇ ਗਏ ਨੇ, ਐਡਮਿੰਟਨ ਦੀ ਪੁਲਿਸ ਨੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਫਿਰੌਤੀਆਂ ਮੰਗਦੇ ਸੀ, ਧਮਕੀਆਂ ਦਿੰਦੇ ਸੀ, ਜਿਹਦੇ ਵਿੱਚ ਇੱਕ ਤਾਂ ਹੈਗਾ ਮਨਿੰਦਰ 34 ਸਾਲ ਦਾ ਤੇ ਇੱਕ ਜਸ਼ਨਦੀਪ ਕੌਰ ਹੈ, ਉਹ 19 ਸਾਲਾਂ ਦੀ ਹੈ, ਗੁਰਕਰਨ ਸਿੰਘ ਆ 19 ਸਾਲਾਂ ਦਾ ਤੇ ਇੱਕ ਮਾਨਵ ਹੀਰ ਆ, ਉਹ 19 ਸਾਲਾਂ ਦਾ ਹੈ, ਪਰਮਿੰਦਰ ਸਿੰਘ ਆ 21 ਸਾਲਾਂ ਦਾ ਹੈ ਤੇ ਇੱਕ ਹੋਰ ਕੋਈ ਆਸ਼ਟਾ ਮੁੰਡਾ, ਉਹ 19 ਸਾਲਾਂ ਦੇ ਨੇ ਸਾਰੇ। ਮਤਲਬ 18 19 ਸਾਲ ਦਾ ਨੌਜਵਾਨ ਜਿਹੜਾ ਅਜੇ ਕਹਿੰਦਾ ਵੀ ਇਹ ਉਮਰ ਹੁੰਦੀ ਹੈ ਵੀ ਮਤਲਬ ਭਰਤੀ ਹੋਣ ਦੀ ਜਾਂ ਕਿਤੇ ਪੁਲਿਸ ਦੇ ਵਿੱਚ, ਆਰਮੀ ਦੇ ਵਿੱਚ, ਤਾਂ ਇਹ ਵਿਦੇਸ਼ ਦਾ ਰੁਖ ਕਰ ਜਾਂਦੇ ਨੇ। 10ਵੀਂ ਪਲੱਸ 2 ਤੋਂ ਬਾਅਦ ਕਿਤੇ ਗਏ ਹੋਣਗੇ, ਪਰ ਕਿਵੇਂ ਮਾਪੇ ਨੇ ਭੇਜਿਆ, ਉੱਥੇ ਜਾ ਕੇ ਕਿਵੇਂ ਉਹਨਾਂ ਨੇ ਨਾਮ ਬਦਨਾਮ ਕੀਤਾ, ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ। ਤੇ ਇੱਕ ਜਿਹੜਾ ਦੇਸ਼ ਦਾ ਨਾਮ ਬਦਨਾਮ ਹੁੰਦਾ ਹੈ, ਸੂਬੇ ਦਾ ਨਾਮ ਬਦਨਾਮ ਹੁੰਦਾ, ਵੈਸੇ ਵੀ ਪਹਿਲਾਂ ਪੰਜਾਬੀਆਂ ਨੂੰ ਕੋਈ ਬਹੁਤੀ ਉਹਦੇ ਨਾਲ ਨਹੀਂ ਦੇਖਿਆ ਜਾਂਦਾ, ਕਿਹਾ ਜਾਂਦਾ ਹੈ ਜਿਵੇਂ ਖਾਲਿਸਤਾਨ ਤੱਕ ਦੇ, ਵੱਖ-ਵੱਖ ਤੱਕ ਦੇ ਇਹਨਾਂ ਦੇ ਉੱਤੇ ਇਲਜ਼ਾਮ ਲੱਗ ਜਾਂਦੇ ਨੇ। ਤੇ ਇਹਨਾਂ ਨੌਜਵਾਨਾਂ ਨੇ ਜਿਹੜਾ ਨਾਮ ਬਦਨਾਮ ਕੀਤਾ ਹੈ, ਉਹ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਇਹਨਾਂ ਦੇ ਉੱਤੇ ਹੁਣ ਕੀ ਕਾਰਵਾਈ ਹੁੰਦੀ ਹੈ, ਕਿਸ ਤਰ੍ਹਾਂ ਦੇ ਉੱਥੋਂ ਦੇ ਕਾਨੂੰਨ ਨੇ, ਕਿਹੜੀਆਂ ਧਾਰਾਵਾਂ ਲੱਗਦੀਆਂ ਨੇ, ਕੀ ਸਜ਼ਾ ਹੁੰਦੀ ਹੈ, ਇਹ ਆਉਣ ਵਾਲੀ ਗੱਲ ਹੈ। ਪਰ ਜਦੋਂ ਇਹ ਕੁੜੀ ਵੀ ਇਹਨਾਂ ਦੇ ਨਾਲ ਇੱਕ ਇਨਵੋਲਵ ਹੋ ਜਾਵੇ ਤਾਂ ਫਿਰ ਇਹ ਤੋਂ ਸਹਿਜੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਉੱਥੇ ਕੈਨੇਡਾ ਦੇ ਵਿੱਚ ਕੰਮਕਾਜ ਲੱਭਣਾ ਬਹੁਤ ਔਖਾ ਹੈ। ਹਾਂ, ਜਿਹੜੇ ਲੋਕ ਪੜ੍ਹੇ ਲਿਖੇ ਜ਼ਿਆਦਾ ਨੇ, ਜਿਹੜੇ ਚੰਗੀਆਂ ਡਿਗਰੀਆਂ ਇੱਥੋਂ ਕਰਕੇ ਗਏ ਨੇ, ਉੱਥੇ ਜਾ ਕੇ ਹੋਰ ਵੱਡੀਆਂ ਡਿਗਰੀਆਂ ਕਰ ਲੈਂਦੇ ਨੇ, ਜਾਂ ਜਿਨ੍ਹਾਂ ਦਾ ਮਾੜਾ ਮੋਟਾ ਆਰਥਿਕ ਤੌਰ ਦੇ ਉੱਤੇ ਬੈਕਅਪ ਹੈਗਾ, ਉਹਨਾਂ ਲਈ ਉੱਥੇ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਜਾਂ ਕਿਤੇ ਲਿੰਕ ਹੋਣ। ਪਰ ਮਿਹਨਤ ਹਰ ਥਾਂ ਦੇ ਉੱਤੇ ਕਰਨੀ ਪੈਣੀ ਹੈ, ਚਾਹੇ ਤੁਸੀਂ ਪੰਜਾਬ 'ਚ ਰਹਿ ਲਓ, ਚਾਹੇ ਤੁਸੀਂ ਕੈਨੇਡਾ ਦੇ ਵਿੱਚ ਰਹਿ ਲਓ। ਕੰਮ ਕਰੋਗੇ ਤਾਂ ਪੈਸੇ ਮਿਲਣੇ ਨੇ, ਨਹੀਂ ਤਾਂ ਜਿਹੜੇ ਹਾਲਾਤ ਨੇ ਇਹਨਾਂ ਨੇ ਜਿਵੇਂ ਬਦਨਾਮ ਕੀਤਾ ਪੰਜਾਬ ਨੂੰ, ਫਿਰ ਉਹੋ ਜਿਹੇ ਪੈਦਾ ਹੋ ਜਾਣਗੇ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਸੰਧੂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਜੀ, ਮਿਹਰਬਾਨੀ ਬਲਵਿੰਦਰ।
ਪ੍ਰੋਗਰਾਮ ਨਾਲ ਕੇ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।